ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਸੁਖਮਨੀ ਸਾਹਿਬ ਦੀ ਬਾਣੀ ਗੌੜੀ ਰਾਗ ਦੇ ਵਿੱਚ, ਜੋ ਆਪਾਂ ਅਕਸਰ ਹੀ ਪੜ੍ਹਦੇ ਆ, ਮੈਂ ਫੋਨ ਦੇ ਉੱਤੇ ਕੱਢੀ ਵੀ ਹੈ ਬਾਣੀ। ਇਹਦੇ ਵਿੱਚ ਪਿਆਰਿਓ ਅੱਜ ਆਪਾਂ ਇਹ ਚੀਜ਼ ਵਿਚਾਰਨੀ ਹੈ ਕਿ ਕਿਵੇਂ ਸੁਖਮਨੀ ਸਾਹਿਬ ਦੀ ਬਾਣੀ ਪੜ੍ਹੀਏ ਕਿ ਸਾਡੀ ਪੜ੍ਹੀ ਹੋਈ ਬਾਣੀ ਜਿਹੜੀ ਉਹ ਸਫਲ ਹੋਵੇ। ਸਫਲ ਦਾ ਭਾਵ ਕਿ ਸਾਨੂੰ ਲਾਭ ਮਿਲੇ, ਸਾਨੂੰ ਖੁਦ ਨੂੰ ਮਹਿਸੂਸ ਹੋਵੇ ਕਿ ਹਾਂ, ਮੈਂ ਸੁਖਮਨੀ ਸਾਹਿਬ ਦੀ ਬਾਣੀ ਪੜ੍ਹੀ ਹੈ, ਭਾਈ ਬਾਣੀ ਦਾ ਮੈਨੂੰ ਪੂਰਾ ਲਾਭ ਮਿਲਿਆ, ਮੇਰਾ ਜੀਵਨ ਬਦਲਿਆ, ਮੈਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਬਾਣੀ ਦੇ ਵਿੱਚੋਂ। ਸੋ ਕਿਸ ਤਰੀਕੇ ਨਾਲ ਪੜ੍ਹੀਏ ਕਿ ਸੁਖਮਨੀ ਸਾਹਿਬ ਦੀ ਬਾਣੀ ਦਾ ਅਸਰ ਜਿਹੜਾ ਉਹ ਸਾਡੀ ਜ਼ਿੰਦਗੀ 'ਚ ਸਾਨੂੰ ਦਿਖੇ। ਦੇਖੋ ਪਿਆਰਿਓ, ਆਪਾਂ ਅੱਜ ਗੁਰਬਾਣੀ ਨਾਲ ਤੁਹਾਨੂੰ ਪੜ੍ਹ ਕੇ ਵੀ ਦੱਸਾਂਗੇ, ਇਸੇ ਕਰਕੇ ਮੈਂ ਫੋਨ ਦੇ ਉੱਤੇ ਕੱਢੀ ਹੋਈ ਹੈ ਕਿ ਕਿਵੇਂ ਆਪਾਂ ਪੜ੍ਹਨੀ ਹੈ। ਪਰ ਇਹਦੇ ਵਿੱਚ ਵੀਡੀਓ ਦੇ ਸਟਾਰਟਿੰਗ ਦੇ ਵਿੱਚ ਮੈਂ ਤੁਹਾਡੇ ਨਾਲ ਤਿੰਨ ਹਦਾਇਤਾਂ ਦੀ ਗੱਲ ਕਰਨੀ ਹੈ, ਤਿੰਨ ਤਿੰਨ ਹੀ ਮੇਨ ਨੇ ਕਿ ਸੁਖਮਨੀ ਸਾਹਿਬ ਦੀ ਬਾਣੀ ਪੜ੍ਹਦੇ ਆ ਇਹ ਤਿੰਨ ਗਲਤੀਆਂ ਨਹੀਂ ਕਰਨੀਆਂ ਤੁਸੀਂ। ਬਹੁਤ ਲੋਕ ਕਰਦੇ ਆ। ਉਹ ਤਿੰਨ ਗਲਤੀਆਂ ਦਾ ਜ਼ਿਕਰ ਕਰਕੇ ਫਿਰ ਆਪਾਂ ਇਹ ਦੱਸਾਂਗੇ ਕਿ ਗੁਰਬਾਣੀ ਨੂੰ ਹੁਣ ਪੜ੍ਹਨਾ ਕਿਵੇਂ ਹੈ। ਕਿਉਂਕਿ ਜੇ ਮੈਂ ਤੁਹਾਨੂੰ ਪਹਿਲਾਂ ਹੀ ਇਹ ਗੱਲ ਦੱਸਣ ਲੱਗ ਪਿਆ ਨਾ ਕਿ ਤੁਸੀਂ ਇਸ ਤਰੀਕੇ ਨਾਲ ਬਾਣੀ ਪੜ੍ਹੋ, ਪਰ ਜੇ ਉਹ ਗਲਤੀਆਂ ਤੁਸੀਂ ਨਾ ਛੱਡੀਆਂ, ਉਹ ਜਿਹੜਾ ਪੜ੍ਹਨ ਦਾ ਤਰੀਕਾ ਹੈ ਉਹਨੇ ਫਿਰ ਤੁਹਾਨੂੰ ਕੋਈ ਲਾਭ ਨਹੀਂ ਦੇਣਾ। ਸੋ ਇਸ ਕਰਕੇ ਪਹਿਲਾਂ ਮੈਂ ਉਹ ਤੁਹਾਡੇ ਚਰਨਾਂ 'ਚ ਬੇਨਤੀ ਕਰਾਂਗਾ ਕਿ ਉਹ ਤਿੰਨ ਚੀਜ਼ਾਂ ਤੁਹਾਨੂੰ ਛੱਡਣੀਆਂ ਪੈਣੀਆਂ ਭਾਈ। ਜੇ ਉਹ ਤੁਸੀਂ ਨਹੀਂ ਛੱਡਦੇ ਤੇ ਫਿਰ ਅੱਗੇ ਵੀਡੀਓ ਸੁਣਨ ਦੀ ਲੋੜ ਨਹੀਂ ਹੈ, ਇੱਥੇ ਵੀਡੀਓ ਸਕਿਪ ਕਰ ਦਿਓ, ਪਹਿਲਾਂ ਉਹ ਤਿੰਨ ਚੀਜ਼ਾਂ ਸੁਣ ਲਿਓ। ਤੇ ਜੇ ਉਹ ਛੱਡ ਸਕਦੇ ਹੋ ਫਿਰ ਉਸ ਤੋਂ ਅੱਗੇ ਵੀਡੀਓ ਸੁਣਿਓ ਕਿਵੇਂ ਬਾਣੀ ਪੜ੍ਹਨੀ ਹੈ। ਤੇ ਅਖੀਰ ਦੇ ਵਿੱਚ ਆਪਾਂ ਫਿਰ ਐਸੇ ਫੋਨ ਤੋਂ ਬਾਣੀ ਤੁਹਾਨੂੰ ਪੜ੍ਹ ਕੇ ਦੱਸਾਂਗੇ, ਤੁਸੀਂ ਖੁਦ ਮਹਿਸੂਸ ਕਰੋਗੇ ਕਿ ਵਾਕਈ ਇਸ ਤਰੀਕੇ ਨਾਲ ਬਾਣੀ ਪੜ੍ਹ ਕੇ ਸਾਨੂੰ ਲਾਭ ਮਿਲੇਗਾ। ਮਿਲਣਾ ਹੀ ਮਿਲਣਾ ਪਿਆਰਿਓ, ਕਿਉਂਕਿ ਇਹ ਖਜ਼ਾਨਾ ਬੜਾ ਵੱਡਾ ਜੇ ਪਿਆਰਿਓ। ਗੁਰੂ ਅਰਜਨ ਦੇਵ ਪਾਤਸ਼ਾਹ ਨੇ ਜਿਹੜਾ ਸਾਨੂੰ ਚੌਵੀ ਅਸ਼ਟਪਦੀਆਂ ਦੇ ਵਿੱਚ ਜੋ ਗਿਆਨ ਦਾ ਭੰਡਾਰਾ ਸਾਨੂੰ ਦੇ ਦਿੱਤਾ ਹੈ ਨਾ, ਤੇ ਆਪਾਂ ਹੁਣ ਆਪਣੇ ਆਪ ਦੀ ਪਰਖ ਕਰਨੀ ਹੈ ਕਿ ਸਾਨੂੰ ਕਿਉਂ ਨਹੀਂ ਉਹਦਾ ਲਾਭ ਮਿਲਦਾ ਪਿਆ, ਕਿਉਂ ਆਪਾਂ ਉਸ ਗਿਆਨ ਦੇ ਭੰਡਾਰੇ ਦੇ ਹੁੰਦਿਆਂ ਵੀ ਅਧੂਰੇ ਤੁਰੇ ਫਿਰਦੇ ਹਾਂ। ਪੂਰਿਆਂ ਦਾ ਖਜ਼ਾਨਾ ਹੈ, ਕਿਉਂ ਆਪਾਂ ਅਧੂਰੇ ਰਹਿਣਾ? ਤੇ ਪਿਆਰੇ ਅਧੂਰੇ ਹੀ ਆਪਾਂ, ਅਸੀਂ ਵੀ ਅਧੂਰੇ ਹੀ ਹਾਂ, ਪਰ ਜਿੰਨੀ ਕੁ ਮਾਲਕ ਨੇ ਸੋਝੀ ਦਿੱਤੀ ਹੈ ਆਪਾਂ ਉਸ ਹਿਸਾਬ ਨਾਲ ਵਿਚਾਰਨ ਦੀ ਕੋਸ਼ਿਸ਼ ਕਰੀਏ। ਦੇਖੋ ਪਿਆਰਿਓ, ਮੇਨ ਤਿੰਨ ਗਲਤੀਆਂ ਨਹੀਂ ਕਰਨੀਆਂ, ਇਹ ਗੱਲ ਮੇਰੀ ਯਾਦ ਰੱਖਿਓ। ਸਭ ਤੋਂ ਪਹਿਲੀ ਗਲਤੀ ਜਿਹੜੀ ਮੇਨ ਹੈ, ਸੁਖਮਨੀ ਸਾਹਿਬ ਦੀ ਬਾਣੀ ਨੂੰ ਕਦੇ ਵੀ ਕਾਹਲੀ ਨਾਲ ਨਹੀਂ ਪੜ੍ਹਨਾ। ਤੁਹਾਡੇ ਵਿੱਚੋਂ ਬਹੁਤ ਲੋਕ ਐਸੇ ਹੋਣਗੇ ਜਿਨ੍ਹਾਂ ਨੂੰ ਪੈਂਤੀ ਪੈਂਤੀ ਸਾਲ, ਚਾਲੀ ਚਾਲੀ ਸਾਲ ਹੋ ਗਏ ਸੁਖਮਨੀ ਸਾਹਿਬ ਦੀ ਬਾਣੀ ਪੜ੍ਹਦੇ ਆ। ਆਪਾਂ ਗਵਾਇਆ ਪਤਾ ਕੀ ਹੈ ਪਿਆਰਿਓ? ਜਿੱਦਣ ਆਪਾਂ ਪਹਿਲੇ ਦਿਨ ਬਾਣੀ ਪੜ੍ਹੀ ਸੀ ਨਾ, ਉਦਣ ਦੇਖ ਲਓ ਤੇ ਅੱਜ ਤੀਹ ਸਾਲ, ਵੀਹ ਸਾਲ, ਦਸ ਸਾਲ, ਪੰਜ ਸਾਲ, ਜਿੰਨਾ ਵੀ ਸਮਾਂ ਤੁਹਾਨੂੰ ਹੋ ਗਿਆ ਬਾਣੀ ਪੜ੍ਹਦੇ ਆ, ਆਪਣੀ ਸਪੀਡ ਚੈੱਕ ਕਰ ਲਓ। ਬਹੁਤੇ ਲੋਕਾਂ ਨੂੰ ਇੰਨੀ ਬਾਣੀ ਕੰਠ ਹੋ ਗਈ ਹੈ ਕਿ ਅੱਧੇ ਘੰਟੇ ਸੁਖਮਨੀ ਸਾਹਿਬ ਦਾ ਪਾਠ ਕਰਕੇ ਖਤਮ ਕਰ ਦਿੰਦੇ ਆ।
ਦੇਖੋ ਪਿਆਰਿਓ, ਅਸਲ ਦੇ ਵਿੱਚ ਇਹ ਸਪੀਡ ਸਾਡੀ ਘਟਣੀ ਚਾਹੀਦੀ ਸੀ, ਸਮਾਂ ਸਾਡਾ ਵਧਣਾ ਚਾਹੀਦਾ ਸੀ। ਆਪਾਂ ਦੇਖੋ ਸਮਾਂ ਘਟਾ ਲਿਆ, ਆਪਾਂ ਸਪੀਡ ਵਧਾਤੀ, ਸਾਨੂੰ ਪਤਾ ਹੀ ਨਹੀਂ ਲੱਗਦਾ ਗੁਟਕਾ ਸਾਹਿਬ ਦਾ ਕਿਹੜਾ ਪੰਨਾ ਨਿਕਲਿਆ ਹੁੰਦਾ ਤੇ ਅਸੀਂ ਬਾਣੀ ਕਿੱਥੇ ਪੜ੍ਹੀ ਜਾਂਦੇ, ਕਿਉਂਕਿ ਕੰਠ ਹੋ ਜਾਂਦੀ ਹੈ। ਇਹ ਘਾਟਾ ਜੀ। ਅੱਗੇ ਚੱਲ ਕੇ ਆਪਾਂ ਵਿਚਾਰਾਂਗੇ, ਜਿਹੜਾ ਆਪਾਂ ਪੜ੍ਹਨ ਦਾ ਤਰੀਕਾ ਤੁਹਾਨੂੰ ਦੱਸਣਾ, ਉਹਦੇ ਵਿੱਚ ਇਹੀ ਚੀਜ਼ ਆਉਣੀ ਹੈ ਮੇਨ ਹੁਣ। ਪਰ ਸਭ ਤੋਂ ਪਹਿਲਾਂ ਇਹ ਹਦਾਇਤ ਹੈ ਜੇ ਛੱਡ ਸਕਦੇ ਜੀ, ਇੱਕ ਤਾਂ ਕਾਹਲੀ ਨਾਲ ਬਾਣੀ ਨਹੀਂ ਪੜ੍ਹਨੀ। ਬੇਸ਼ੱਕ ਇੱਕ ਅਸ਼ਟਪਦੀ ਪੜ੍ਹ ਲਓ, ਮੈਂ ਨਹੀਂ ਕਹਿੰਦਾ ਕਿ ਪੂਰੀਆਂ ਚੌਵੀ ਮੁਕਾਉਣੀਆਂ ਨੇ ਤੁਸੀਂ, ਇੱਕ ਹੀ ਪੜ੍ਹ ਲਓ, ਕਾਹਲੀ ਨਹੀਂ ਜੇ ਕਰਨੀ। ਜੇ ਤੇ ਕੁਝ ਲੈਣਾ ਜੇ ਵਿੱਚੋਂ, ਜਿੱਥੇ ਲੈਣ ਦੀ ਗੱਲ ਹੋਵੇ ਉੱਥੇ ਜੇ ਕਾਹਲੀ ਕਰਾਂਗੇ ਤਾਂ ਪਿਆਰਿਓ ਕੁਝ ਨਹੀਂ ਮਿਲਣਾ, ਖਾਸ ਕਰ ਉਹ ਵੀ ਸੁਖਮਨੀ ਸਾਹਿਬ ਦੇ ਵਿੱਚ। ਇਹ ਚੀਜ਼ ਨੂੰ ਪੱਲੇ ਬੰਨ੍ਹ ਲਓ। ਦੂਜਾ ਫਿਰ ਇਹ ਮਨ ਬਣਾ ਕੇ ਚੱਲਣਾ ਜੇ ਕਿ ਸੁਖਮਨੀ ਸਾਹਿਬ ਦੀ ਬਾਣੀ ਨੂੰ ਸਿਰਫ ਪੜ੍ਹਨ ਤੱਕ ਸੀਮਤ ਨਹੀਂ ਰਹਿਣਾ ਮੈਂ। ਜੇ ਤੁਹਾਡਾ ਇਹੀ ਟੀਚਾ ਹੈ ਕਿ ਹਾਂ ਸਿਰਫ ਪੜ੍ਹਨਾ ਹੈ, ਮੈਂ ਪੜ੍ਹ ਕੇ ਆਪਣੇ ਮਨ ਦੀ ਤਸੱਲੀ ਕਰਨੀ ਹੈ ਕਿ ਹਾਂ ਮੈਂ ਬਾਣੀ ਪੜ੍ਹ ਲਈ ਹੈ, ਬਸ ਇਸ ਤੋਂ ਵੱਧ ਕੁਝ ਨਹੀਂ ਮਤਲਬ ਮੈਨੂੰ ਸੁਖਮਨੀ ਸਾਹਿਬ ਦੇ ਨਾਲ, ਫਿਰ ਇੱਥੇ ਵੀਡੀਓ ਬੰਦ ਕਰ ਦਿਓ। ਤੇ ਜੇ ਇਹ ਚਾਹੁੰਦੇ ਹੋ ਕਿ ਮੈਂ ਨਹੀਂ, ਮੈਂ ਪੜ੍ਹਨ ਤੱਕ ਸੀਮਤ ਨਹੀਂ ਰਹਿਣਾ, ਮੈਂ ਆਪਣਾ ਜੀਵਨ ਬਣਾਉਣਾ ਹੈ, ਜੀਵਨ ਲੇਖੇ ਲਾਉਣਾ ਹੈ, ਤੇ ਫਿਰ ਪਿਆਰਿਓ ਇਹ ਦੂਸਰੀ ਹਦਾਇਤ ਜੇ ਤੁਹਾਨੂੰ ਛੱਡਣਾ ਪਏਗਾ, ਤੁਹਾਨੂੰ ਮਨ ਬਣਾਉਣਾ ਪਏਗਾ ਕਿ ਸੁਖਮਨੀ ਸਾਹਿਬ ਦੀ ਬਾਣੀ ਚੋਂ ਮੈਂ ਕੁਝ ਲੈਣ ਵਾਸਤੇ ਬਾਣੀ ਪੜ੍ਹਨੀ ਹੈ, ਸਿਰਫ ਪੜ੍ਹਨ ਵਾਸਤੇ ਨਹੀਂ ਪੜ੍ਹਨੀ। ਪਹਿਲੀ ਹਦਾਇਤ ਸਮਝ ਆ ਗਈ, ਕਾਹਲੀ ਨਹੀਂ ਕਰਨੀ, ਸਿਰਫ ਪੜ੍ਹਨ ਤੱਕ ਸੀਮਤ ਨਹੀਂ ਰਹਿਣਾ। ਤੇ ਤੀਸਰੀ ਸਭ ਤੋਂ ਮੇਨ ਹਦਾਇਤ, ਸੁਖਮਨੀ ਸਾਹਿਬ ਦੀ ਬਾਣੀ ਨੂੰ ਕਦੇ ਵੀ ਤੁਸੀਂ ਗਿਣਤੀਆਂ ਮਿਣਤੀਆਂ 'ਚ ਨਹੀਂ ਪੜ੍ਹਨਾ। ਜਿਹੜਾ ਬੰਦਾ ਤੁਹਾਨੂੰ ਇਹ ਗੱਲ ਕਹਿੰਦਾ ਕਿ ਸੁਖਮਨੀ ਸਾਹਿਬ ਦੇ ਇੰਨੇ ਪਾਠ ਪੜ੍ਹ ਲਓ ਤੇ ਆਹ ਕੰਮ ਤੁਹਾਡਾ ਹੋ ਜਾਏਗਾ, ਤੇ ਸੁਖਮਨੀ ਸਾਹਿਬ ਦੀਆਂ ਇੰਨੀਆਂ ਬਾਣੀਆਂ ਪੜ੍ਹ ਲਓ ਆਹ ਕੰਮ ਹੋ ਜਾਏਗਾ, ਉਸ ਬੰਦੇ ਨੂੰ ਬਿਲਕੁਲ ਸੁਣਨਾ ਨਹੀਂ ਹੈ, ਉੱਥੋਂ ਪਿੱਛੇ ਪੈਰ ਕਰ ਲਓ ਆਪਣੇ। ਬੇਸ਼ੱਕ ਉਹ ਤੁਹਾਨੂੰ ਆਖੇ ਵੀ ਤੁਹਾਡੇ ਅਮਰੀਕਾ ਦੇ ਵੀਜ਼ੇ ਲਵਾ ਦਿਆਂਗੇ, ਆਹ ਕਰ ਦਿਆਂਗੇ, ਆਹ ਕਰ ਦਿਆਂਗੇ, ਸੁਖਮਨੀ ਸਾਹਿਬ ਦੀ ਬਾਣੀ ਅਮਰੀਕਾ ਦੇ ਵੀਜ਼ੇ ਲਵਾਉਣ ਵਾਸਤੇ, ਕਾਰੋਬਾਰ ਵਧਾਉਣ ਵਾਸਤੇ ਨਹੀਂ ਹੈਗੀ। ਸੁਖਮਨੀ ਸਾਹਿਬ ਦੀ ਬਾਣੀ ਤੁਹਾਨੂੰ ਮਿਲਾਉਂਦੀ ਹੈ ਪਰਮੇਸ਼ਰ ਨਾਲ, ਤੁਹਾਡਾ ਜੀਵਨ ਬਣਾਉਣ ਵਾਸਤੇ ਹੈ। ਸੁਖਮਨੀ ਸਾਹਿਬ ਦੀ ਬਾਣੀ ਗੁਰਬਾਣੀ ਹੈ ਹੀ ਸਾਰੀ ਜੀਵਨ ਜਾਚ ਹੈ। ਤੇ ਭਾਈ ਇਹ ਚੀਜ਼ ਦੇਖ ਲਿਓ, ਜੇ ਤੇ ਗਿਣਤੀਆਂ ਮਿਣਤੀਆਂ ਕਰਨਾ ਹੈ ਸੁਖਮਨੀ ਸਾਹਿਬ ਦੀ, ਫਿਰ ਕੁਛ ਲੋੜ ਨਹੀਂ ਹੈ। ਫਿਰ ਇਹ ਵੀਡੀਓ ਆਪਣੀ ਮਰਜ਼ੀ ਨਾਲ ਜਿਵੇਂ ਕਰੀ ਜਾ ਰਹੇ ਉਦਾਂ ਕਰੀ ਚੱਲੋ ਫਿਰ ਪਾਠ, ਫਿਰ ਅੱਗੇ ਵੀਡੀਓ ਸੁਣਨ ਦੀ ਲੋੜ ਨਹੀਂ। ਮੈਂ ਪਹਿਲਾਂ ਤੁਹਾਡੇ ਚਰਨਾਂ 'ਚ ਬੇਨਤੀ ਕਰਦੀ, ਮੈਂ ਤਾਂ ਉਹ ਬੇਨਤੀਆਂ ਬਾਅਦ 'ਚ ਕਰਨੀਆਂ, ਮੈਂ ਕਿਹਾ ਮੈਂ ਪਹਿਲਾਂ ਜੇ ਉਹ ਬੇਨਤੀਆਂ ਕਰ ਦਿੱਤੀਆਂ ਤੇ ਤੁਸੀਂ ਆਹ ਕੰਮ ਛੱਡੇ ਹੀ ਨਾ, ਤੇ ਫਿਰ ਐਵੇਂ ਪੂਰੀ ਵੀਡੀਓ ਵੀ ਸੁਣੋਗੇ, ਤੁਹਾਡਾ ਵੀ ਟਾਈਮ ਵੇਸਟ ਹੋਏਗਾ। ਸੋ ਇਹ ਚੀਜ਼ ਮਨ ਬਣਾ ਲਓ, ਇਹ ਤਿੰਨ ਕੰਮ ਜੇ ਛੱਡ ਸਕਦੇ ਜੇ, ਗਿਣਤੀਆਂ ਮਿਣਤੀਆਂ ਨਹੀਂ ਕਰਨੀਆਂ, ਸਿਰਫ ਪੜ੍ਹਨ ਤੱਕ ਸੀਮਤ ਨਹੀਂ ਰਹਿਣਾ ਤੇ ਕਾਹਲੀ ਨਹੀਂ ਕਰਨੀ। ਜੇ ਤੇ ਆਰਾਮ ਨਾਲ ਬਾਣੀ ਪੜ੍ਹ ਸਕਦੇ ਹੋ, ਗਿਣਤੀਆਂ ਮਿਣਤੀਆਂ ਨਹੀਂ ਕਰਨੀਆਂ, ਇੱਕ ਹੀ ਪੜ੍ਹਾਂਗੇ, ਪੜ੍ਹਾਂਗੇ ਤਸੱਲੀ ਨਾਲ ਪਰ। ਤੇ ਦੂਸਰਾ ਫਿਰ ਬਾਣੀ ਸਿਰਫ ਪੜ੍ਹਨ ਤੱਕ ਸੀਮਤ ਨਹੀਂ ਰਹਿਣਾ, ਬਾਣੀ ਦੇ ਵਿੱਚੋਂ ਕੁਝ ਲੈਣ ਦੀ ਕੋਸ਼ਿਸ਼ ਕਰਨੀ ਹੈ। ਬਾਹਰ ਨਹੀਂ ਦੇਖਣਾ ਵੀ ਬਾਣੀ ਪੜ੍ਹਦਿਆਂ ਮੈਨੂੰ ਆਹ ਮਿਲ ਜੇ, ਆਹ ਮਿਲ ਜੇ, ਆਹ ਮਿਲ ਜੇ, ਬਾਣੀ ਦੇ ਵਿੱਚੋਂ ਕੁਝ ਲੈਣਾ ਹੈ ਆਪਾਂ। ਕਿਉਂਕਿ ਅਸਲ ਆਪਾਂ ਕੀ ਸੋਚਦੇ ਹਾਂ, ਸੁਖਮਨੀ ਸਾਹਿਬ ਦੀ ਬਾਣੀ ਪੜ੍ਹਾਂਗੇ ਤੇ ਆਹ ਚੀਜ਼ ਮਿਲ ਜੇ ਮੈਨੂੰ। ਉਹ ਭਾਈ ਉਹ ਨਹੀਂ, ਬਾਣੀ ਦੇ ਵਿੱਚ ਹੀ ਬੜਾ ਵੱਡਾ ਖਜ਼ਾਨਾ ਹੈ, ਉਹ ਲੈਣ ਦੀ ਕੋਸ਼ਿਸ਼ ਕਰ ਤੂੰ।
ਜੇ ਇਹ ਤਿੰਨ ਹਦਾਇਤਾਂ ਤੇ ਤੁਸੀਂ ਪੂਰੇ ਉਤਰ ਸਕਦੇ ਹੋ, ਚੀਜ਼ਾਂ ਛੱਡ ਸਕਦੇ ਹੋ, ਤੇ ਆਓ ਹੁਣ ਦੇਖੀਏ ਬਾਣੀ ਨੂੰ ਪੜ੍ਹਨਾ ਕਿਵੇਂ ਆ। ਸਭ ਤੋਂ ਪਹਿਲਾਂ ਇੱਕ ਪੰਕਤੀ ਸੁਣੋ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਕਹਿੰਦੀ ਹੈ, ਭਗਤ ਭੰਡਾਰ ਗੁਰਬਾਣੀ ਲਾਲ, ਗਾਵਤ ਸੁਣਤ ਕਮਾਵਤ ਨਿਹਾਲ। ਠੀਕ ਹੈ ਪਿਆਰਿਓ, ਇਹ ਪੰਕਤੀ ਨੂੰ ਲੈ ਕੇ ਆਪਾਂ ਸੁਖਮਨੀ ਸਾਹਿਬ ਦੀ ਬਾਣੀ ਨੂੰ ਪੜ੍ਹਨਾ ਹੈ। ਹੁਣ ਧਿਆਨ ਨਾਲ ਸੁਣਿਓ ਕਿਵੇਂ ਪੜ੍ਹਨੀ ਹੈ ਬਾਣੀ। ਜਿਹੜਾ ਬੰਦਾ ਤੇ ਤੁਸੀਂ ਹੁਣ ਆਪ, ਆਪਣੇ ਆਪ ਨੂੰ ਆਪ ਹੀ ਪਰਖ ਲਿਓ ਕਿ ਤੁਸੀਂ ਕਿਸ ਕੈਟਾਗਰੀ ਦੇ ਵਿੱਚ ਆਉਂਦੇ ਹੋ। ਜਿਹੜੇ ਵੀਡੀਓ ਸੁਣਦੇ ਪਏ ਨੇ ਜੀਵ, ਜਿਨ੍ਹਾਂ ਨੇ ਅਜੇ ਤੱਕ ਸੁਖਮਨੀ ਸਾਹਿਬ ਦੀ ਬਾਣੀ ਨਹੀਂ ਪੜ੍ਹੀ, ਧਿਆਨ ਨਾਲ ਸੁਣਿਓ, ਜਿਨ੍ਹਾਂ ਨੇ ਅਜੇ ਤੱਕ ਸੁਖਮਨੀ ਸਾਹਿਬ ਦੀ ਬਾਣੀ ਨਹੀਂ ਪੜ੍ਹੀ, ਉਹ ਸਭ ਤੋਂ ਪਹਿਲਾਂ ਗੁਰਬਾਣੀ ਨੂੰ ਪੜ੍ਹ ਲੈਣ। ਠੀਕ ਹੈ ਪਿਆਰਿਓ, ਦੇਖੋ ਵੈਸੇ ਤਾਂ ਸਾਡਾ ਮਕਸਦ ਆਪਾਂ ਤੇ ਆਪਣੀ ਵੀਡੀਓ 'ਚ ਇਹੀ ਕਹਿੰਦੇ ਆ ਕਿ ਤੁਸੀਂ ਧਿਆਨ ਮਾਰਗ ਤੇ ਚੱਲੋ। ਧਿਆਨ ਮਾਰਗ ਦਾ ਇਹ ਬੈਨੀਫਿਟ ਤੁਹਾਨੂੰ ਇਹ ਮਿਲਦਾ ਹੈ ਕਿ ਤੁਸੀਂ ਧਿਆਨ ਲਾਓਗੇ, ਅਭਿਆਸ ਕਰੋਗੇ, ਪ੍ਰੈਕਟੀਕਲ ਕਰੋਗੇ। ਸੁਖਮਨੀ ਸਾਹਿਬ ਦੀ ਬਾਣੀ ਦਾ ਹੀ ਪ੍ਰੈਕਟੀਕਲ ਹੈ। ਆਪਾਂ ਆਪਣੀਆਂ ਵੀਡੀਓ ਵੀ ਘੰਟੇ ਘੰਟੇ ਦੀਆਂ ਵੀਡੀਓ ਬਣੀਆਂ ਹੋਈਆਂ ਨੇ ਕਿਵੇਂ ਪਰਮੇਸ਼ਰ 'ਚ ਧਿਆਨ ਲਾਉਣਾ ਹੈ। ਉਹਦਾ ਇਹ ਬੈਨੀਫਿਟ ਮਿਲੇਗਾ ਕਿ ਬਾਣੀ ਤੁਹਾਨੂੰ ਸਮਝ ਆਏਗੀ, ਸਾਰੀ ਬਾਣੀ, ਤੇ ਤੁਹਾਡਾ ਜੀਵਨ ਵੀ ਸਫਲ ਹੋ ਜਾਏਗਾ। ਕਿਉਂਕਿ ਆਉਣਾ ਤੁਹਾਨੂੰ ਫੇਰ ਇਹ ਸਾਰਾ ਕੁਝ ਕਰਕੇ ਫੇਰ ਉੱਥੇ ਹੀ ਆਉਣਾ ਪੈਣਾ, ਅਖੀਰ ਤੇ ਜਾ ਕੇ ਗੱਲ ਫਿਰ ਧਿਆਨ ਤੇ ਮੁੱਕ ਜਾਣੀ ਤੁਹਾਡੀ। ਸੋ ਮੈਂ ਤਾਂ ਕਰਕੇ ਤੁਹਾਡੇ ਚਰਨਾਂ 'ਚ ਇਹ ਤਾਂ ਵੀਡੀਓ ਬਣਾ ਰਿਹਾ ਕਿ ਜਿਹੜੇ ਫਿਰ ਸੁਖਮਨੀ ਸਾਹਿਬ ਦੀ ਬਾਣੀ ਪੜ੍ਹਦੇ, ਕੁਝ ਜੀਵਾਂ ਦਾ ਇਹੀ ਹੁੰਦਾ ਟਾਰਗੇਟ ਵੀ ਸੁਖਮਨੀ ਸਾਹਿਬ ਦੀ ਬਾਣੀ ਪੜ੍ਹਨੀ ਆਪਾਂ, ਬਹੁਤ ਜੀਵ ਪੜ੍ਹਦੇ ਆ। ਸੋ ਮੈਂ ਚਾਹੁੰਦਾ ਕਿ ਚਲੋ ਜੇ ਤੁਸੀਂ ਧਿਆਨ ਨਹੀਂ ਲਾ ਰਹੇ, ਤੁਹਾਨੂੰ ਇਹਦੇ ਵਿੱਚੋਂ ਕੁਝ ਨਾ ਕੁਝ ਲਾਭ ਮਿਲ ਜੇ। ਸੋ ਸੁਣਿਓ, ਚਲੋ ਜਿੰਨੇ ਜਿਹੜਾ ਬੰਦਾ ਨਹੀਂ ਪੜ੍ਹਦਾ, ਜਿਹਨੇ ਮਨ ਬਣਾਇਆ ਬਾਣੀ ਪੜ੍ਹਨ ਦਾ ਜਾਂ ਉਹ ਪੜ੍ਹਨਾ ਚਾਹੁੰਦਾ ਆ, ਜਾਂ ਜੇ ਸ਼ੁਰੂਆਤ ਹੀ ਕੀਤੀ ਇੱਕ ਅੱਧਾ ਦਿਨ ਹੀ ਹੋਇਆ ਉਹਨੂੰ, ਦੋ ਚਾਰ ਦਿਨ ਹੀ ਹੋਇਆ, ਉਹ ਤੇ ਪਹਿਲਾਂ ਬਾਣੀ ਪੜ੍ਹੇ। ਹੁਣ ਪੜ੍ਹਨੀ ਕਿੰਨਾ ਚਿਰ ਆ? ਦੇਖੋ ਮੈਂ ਇਹਦੇ ਵਿੱਚ ਇਹ ਟਾਈਮ ਦੀ ਗੱਲ ਨਹੀਂ ਕਰ ਰਿਹਾ ਕਿ ਤੁਸੀਂ ਇੰਨੇ ਘੰਟੇ 'ਚ ਬਾਣੀ ਪੜ੍ਹੋ, ਉਹ ਤੁਹਾਡੀ ਮਰਜ਼ੀ ਹੈ। ਤੁਸੀਂ ਇੱਕ ਅਸ਼ਟਪਦੀ ਪੜ੍ਹੋ, ਦੋ ਪੜ੍ਹੋ, ਚੌਵੀ ਪੂਰੀਆਂ ਪੜ੍ਹੋ, ਤੁਹਾਡੀ ਮਰਜ਼ੀ ਹੈ, ਜਿਸ ਹਿਸਾਬ ਨਾਲ ਮਰਜ਼ੀ ਪੜ੍ਹੋ। ਇਹਦੇ ਵਿੱਚ ਤੁਸੀਂ ਤਕਰੀਬਨ ਇੱਕ ਡੇਢ ਮਹੀਨਾ, ਵੱਧ ਤੋਂ ਵੱਧ ਪੰਤਾਲੀ ਦਿਨ, ਡੇਢ ਮਹੀਨਾ ਤੁਸੀਂ ਟਾਰਗੇਟ ਲੈ ਕੇ ਚੱਲੋ ਕਿ ਡੇਢ ਮਹੀਨਾ ਮੈਂ ਲਗਾਤਾਰ ਰੋਜ਼ ਬਾਣੀ ਪੜ੍ਹਨੀ ਹੈ। ਜਿਹੜੇ ਜਿਨ੍ਹਾਂ ਨੇ ਪੜ੍ਹ ਕੇ ਕੁਝ ਲੈਣ ਦੀ ਕੋਸ਼ਿਸ਼ ਕਰਨੀ, ਮੈਂ ਉਹਨਾਂ ਵਾਸਤੇ ਬੇਨਤੀ ਕਰ ਰਿਹਾ। ਜਿਹੜੇ ਤੇ ਨਹੀਂ ਪੜ੍ਹਦੇ, ਪੜ੍ਹਨ ਦੀ ਚਾਹ ਰੱਖਦੇ, ਉਹ ਸਭ ਤੋਂ ਪਹਿਲਾਂ ਪੜ੍ਹਨੀ ਸ਼ੁਰੂ ਕਰੋ, ਕਿਉਂਕਿ ਜਿੰਨਾ ਚਿਰ ਪੜ੍ਹਾਂਗੇ ਨਹੀਂ ਓਨਾ ਚਿਰ ਅਗਲੇ ਸਟੈਪ 'ਚ ਨਹੀਂ ਆਪਾਂ ਵੱਧ ਸਕਦੇ। ਸਭ ਤੋਂ ਪਹਿਲਾਂ ਤੇ ਪੜ੍ਹੋ। ਪੜ੍ਹਨ ਦੀ ਮੈਂ ਬੇਨਤੀ ਕਰ ਰਿਹਾ ਕਿ ਪੰਤਾਲੀ ਦਿਨ ਪੜ੍ਹਨੀ ਹੈ। ਹੁਣ ਤੁਸੀਂ ਆਖੋਗੇ ਪੰਤਾਲੀ ਦਿਨ ਬਾਅਦ ਛੱਡ ਦਈਏ, ਛੱਡ ਦਿਓ, ਪਰ ਕੀ ਛੱਡ ਦਿਓ? ਸਿਰਫ ਪੜ੍ਹਨਾ ਛੱਡ ਦਿਓ। ਠੀਕ ਹੈ ਪਿਆਰਿਓ, ਪਹਿਲਾਂ ਪੜ੍ਹ ਲਓ ਤੇ ਫਿਰ ਦੂਸਰਾ ਸਟੈਪ ਇਹ ਹੁੰਦਾ ਹੈ ਕਿ ਹੁਣ ਪੜ੍ਹਨਾ ਛੱਡ ਦਿਓ। ਸਾਡੀ ਇਹੀ ਗਲਤੀ ਹੈ ਪਿਆਰਿਓ, ਆਪਾਂ ਪੜ੍ਹਨਾ ਸ਼ੁਰੂ ਕਰ ਦਿੰਦੇ ਹਾਂ ਤੇ ਆਪਾਂ ਤੀਹ ਸਾਲ ਤੱਕ ਫਿਰ ਪੜ੍ਹੀ ਜਾਂਦੇ ਹਾਂ। ਉਹ ਪਿਆਰਿਓ ਪੜ੍ਹਨਾ ਛੱਡਣਾ ਆ, ਕਿਉਂਕਿ ਭਗਤ ਭੰਡਾਰ ਗੁਰਬਾਣੀ ਲਾਲ, ਗਾਵਤ ਸੁਣਤ ਕਮਾਵਤ ਨਿਹਾਲ, ਇਹ ਤਿੰਨ ਸਟੈਪ ਨੇ ਤੁਹਾਡੇ। ਮੈਂ ਇਹੀ ਕਹਿ ਰਿਹਾ ਕਿ ਇਹ ਅਪਲਾਈ ਕਰਨੇ ਆਪਾਂ, ਤੇ ਕਿਵੇਂ ਅਪਲਾਈ ਕਰਨੇ ਮੈਂ ਤੁਹਾਨੂੰ ਅੱਗੇ ਦੱਸਦਾ, ਹੁਣ ਧਿਆਨ ਨਾਲ ਸੁਣਿਓ ਇਹਨੂੰ। ਕਿਉਂਕਿ ਜੇ ਹੁਣ ਤੁਸੀਂ ਇਹ ਚੀਜ਼ ਲੈ ਕੇ ਚੱਲੋ ਕਿ ਨਹੀਂ ਮੈਂ ਪੰਤਾਲੀ ਦਿਨ ਨਹੀਂ, ਮੈਂ ਹੁਣ ਲਗਾਤਾਰ ਕੋਈ ਦੋ ਢਾਈ ਸਾਲ ਚਾਰ ਸਾਲ ਬਾਣੀ ਪੜ੍ਹਨੀ ਹੈ, ਉਹਦਾ ਬੜਾ ਵੱਡਾ ਤੁਹਾਨੂੰ ਘਾਟਾ ਪੈ ਜਾਣਾ ਹੈ। ਕਿਉਂਕਿ ਜਿਹੜੇ ਪੁਰਾਣੇ ਲੋਕ ਬਾਣੀ ਪੜ੍ਹਦੇ ਆ ਨਾ, ਜਿਨ੍ਹਾਂ ਨੂੰ ਕਈ ਸਾਲ ਹੋ ਗਏ ਬਾਣੀ ਪੜ੍ਹਦੇ ਆ, ਉਹ ਪਤਾ ਕੀ ਕਰਦੇ ਆ? ਕਿਉਂਕਿ ਹੁਣ ਸਾਡਾ ਦੂਸਰਾ ਸਟੈਪ, ਇਹਨੂੰ ਧਿਆਨ ਨਾਲ ਸੁਣਿਓ। ਜੇ ਤੁਸੀਂ ਪੜ੍ਹ ਲਈ, ਤਕਰੀਬਨ ਮਹੀਨਾ ਡੇਢ ਮਹੀਨਾ ਪੜ੍ਹ ਲਿਆ, ਹੁਣ ਤੁਸੀਂ ਕੀ ਕਰਨਾ ਆ, ਹੁਣ ਗੁਰਬਾਣੀ ਨੂੰ ਜਿਹੜੀ ਬਾਣੀ ਪੜ੍ਹਦੇ ਹੋ ਤੁਸੀਂ ਉਹਦੇ 'ਚ ਧਿਆਨ ਦੇਣਾ ਆ। ਧਿਆਨ ਦੇਣ ਦਾ ਤਰੀਕਾ ਕੀ ਆ? ਸਭ ਤੋਂ ਤੁਸੀਂ ਮੇਨ ਕੰਮ ਕੀ ਕਰਨਾ ਹੈ, ਜਦੋਂ ਤੁਸੀਂ ਗੁਰਬਾਣੀ ਪੜ੍ਹਨੀ ਹੈ, ਜੋ ਬੋਲਦੇ ਪਏ ਹੋ, ਜਿਵੇਂ ਮੰਨ ਲਓ ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ, ਸਿਮਰੋ ਜਾਸ ਬਿਸੰਬਰ ਏਕੈ, ਨਾਮ ਜਪਤ ਅਗਣਤ ਅਨੇਕੈ। ਇਵੇਂ ਤੁਸੀਂ ਪੜ੍ਹਦੇ ਪਏ ਹੋ, ਤੁਸੀਂ ਆਪਣੇ ਕੰਨਾਂ ਦੇ ਨਾਲ ਆਪਣੀ ਆਵਾਜ਼ ਸੁਣੋ ਕਿ ਮੈਂ ਕੀ ਪੜ੍ਹਦਾ ਪਿਆ। ਹੁਣ ਜਿਹੜੇ ਲੋਕ ਕਈ ਸਾਲਾਂ ਤੋਂ ਬਾਣੀ ਪੜ੍ਹਦੇ ਪਏ ਨੇ, ਉਹ ਕੀ ਕਰਦੇ ਆ ਪਿਆਰੇ, ਉਹਨਾਂ ਨੂੰ ਬਾਣੀ ਯਾਦ ਹੈ ਕੰਠ, ਉਹਨਾਂ ਦੀ ਜ਼ੁਬਾਨ ਚੱਲੀ ਜਾਂਦੀ ਹੈ, ਉਹਨਾਂ ਨੂੰ ਕੰਨਾਂ ਨੂੰ ਕੁਛ ਨਹੀਂ ਪਤਾ, ਉਹਨਾਂ ਨੂੰ ਖੁਦ ਨੂੰ ਨਹੀਂ ਪਤਾ ਕਿ ਆਪਾਂ ਕੀ ਪੜ੍ਹੀ ਜਾ ਰਹੇ ਹਾਂ। ਜਿਵੇਂ ਇੱਕ ਸੁੱਤਾ ਬੰਦਾ ਰਾਤ ਨੂੰ ਬੜਾਉਂਦਾ ਨਹੀਂ ਹੈ, ਉਹਨੂੰ ਖੁਦ ਨੂੰ ਨਹੀਂ ਪਤਾ ਹੁੰਦਾ ਕਿ ਮੈਂ ਰਾਤ ਕੀ ਬੋਲ ਗਿਆ। ਇਸੇ ਤਰ੍ਹਾਂ ਮੈਂ ਤਾਂ ਬੇਨਤੀ ਕੀਤੀ ਕਿ ਬਹੁਤਾ ਲੰਮਾ ਟਾਈਮ ਨਾ ਪਾਇਓ, ਇਹ ਨਾ ਹੋਏ ਕਿ ਤੁਸੀਂ ਬਸ ਹੁਣ ਪੜ੍ਹੀ ਜਾਇਓ ਪੜ੍ਹੀ ਜਾਇਓ ਪੜ੍ਹੀ ਜਾਇਓ। ਤਕਰੀਬਨ ਜਿਨ੍ਹਾਂ ਨੂੰ ਮਹੀਨਾ ਡੇਢ ਹੋ ਗਿਆ, ਹੁਣ ਇਸ ਤੋਂ ਅੱਗੇ ਜਿੰਨਾ ਸਮਾਂ ਕਿਸੇ ਨੂੰ ਹੋਇਆ, ਕਿਸੇ ਨੂੰ ਦੋ ਮਹੀਨੇ ਹੋ ਗਏ ਆ ਸੁਖਮਨੀ ਸਾਹਿਬ ਪੜ੍ਹਦੇ ਆ, ਕਿਸੇ ਨੂੰ ਚਾਰ, ਕਿਸੇ ਨੂੰ ਛੇ ਮਹੀਨੇ, ਸਾਲ, ਦੋ ਸਾਲ, ਪੰਜ ਸਾਲ, ਦਸ ਸਾਲ, ਵੀਹ ਸਾਲ, ਤੀਹ ਸਾਲ, ਚਾਲੀ ਸਾਲ, ਇਹ ਅੱਗੇ ਹੁਣ ਸਾਰਿਆਂ ਵਾਸਤੇ ਹੀ ਹੈ। ਪਰ ਜਿਨ੍ਹਾਂ ਨੇ ਨਹੀਂ ਪੜ੍ਹੀ ਉਹਨਾਂ ਵਾਸਤੇ ਨਹੀਂ ਹੈ। ਉਹਨਾਂ ਨੂੰ ਪਹਿਲੀ ਹਦਾਇਤ ਇਹੀ ਹੈ ਕਿ ਪਹਿਲਾਂ ਪੜ੍ਹ ਲਓ, ਤਕਰੀਬਨ ਮਹੀਨਾ ਡੇਢ ਮਹੀਨਾ ਗੁਰਬਾਣੀ ਇੱਕ ਵਾਰੀ ਪੜ੍ਹ ਲਓ, ਰੋਜ਼ ਪੜ੍ਹ ਲਓ, ਤੁਹਾਡੀ ਥੋੜ੍ਹੀ ਬਹੁਤ ਪ੍ਰੈਕਟਿਸ ਬਣ ਜੇ ਬਾਣੀ ਪੜ੍ਹਨ ਦੀ, ਤੁਹਾਨੂੰ ਪਤਾ ਤੇ ਲੱਗੇ ਕੀ ਹੈ ਬਾਣੀ, ਕਿੰਨੀਆਂ ਅਸ਼ਟਪਦੀਆਂ ਨੇ, ਕਿੰਨੇ ਪਦੇ ਨੇ, ਘੱਟੋ ਘੱਟ ਮਹੀਨੇ ਡੇਢ 'ਚ ਤੁਹਾਨੂੰ ਇਹ ਪ੍ਰੈਕਟਿਸ ਹੋ ਜਾਏਗੀ। ਤੇ ਜਿਨ੍ਹਾਂ ਨੇ ਮਹੀਨਾ ਡੇਢ ਤੋਂ ਵੱਧ ਪੜ੍ਹ ਲਈ ਹੈ, ਕਈ ਮਹੀਨਿਆਂ ਤੋਂ ਪੜ੍ਹ ਲਈ ਹੈ, ਕਈ ਸਾਲਾਂ ਤੋਂ ਪੜ੍ਹ ਲਈ, ਉਹਨਾਂ ਵਾਸਤੇ ਹੁਣ ਇਹ ਹਦਾਇਤ ਹੈ ਕਿ ਜੋ ਬਾਣੀ ਭਾਈ ਤੁਸੀਂ ਪੜ੍ਹਦੇ ਪਏ ਹੋ, ਇਹਨਾਂ ਨੂੰ ਆਪਣੇ ਕੰਨਾਂ ਨਾਲ ਸੁਣੋ। ਹੁਣ ਕੰਨਾਂ ਨਾਲ ਸੁਣਨ ਦਾ ਮਤਲਬ ਕੀ ਹੁੰਦਾ? ਜਦੋਂ ਤੁਸੀਂ ਬਾਣੀ ਨੂੰ ਆਪਣੇ ਬੋਲੇ ਹੋਏ ਸ਼ਬਦਾਂ ਨੂੰ ਆਪਣੇ ਕੰਨਾਂ ਨਾਲ ਸੁਣੋਗੇ ਨਾ, ਤੁਹਾਡਾ ਬਾਣੀ 'ਚ ਧਿਆਨ ਜਾਊਗਾ। ਇਹ ਇੱਕ ਤਰੀਕਾ ਜੀ, ਇਸ ਤੋਂ ਇਲਾਵਾ ਹੋਰ ਕੋਈ ਤਰੀਕਾ ਨਹੀਂ ਹੈਗਾ ਧਿਆਨ ਦੇਣ ਦਾ ਗੁਰਬਾਣੀ 'ਚ। ਜਿਵੇਂ ਆਪਾਂ ਸ਼ਬਦ ਪੜ੍ਹਿਆ ਸਿਮਰੋ ਸਿਮਰ ਸਿਮਰ ਸੁਖ ਪਾਵੋ, ਤੁਸੀਂ ਪੜ੍ਹ ਦਿੱਤਾ, ਜੇ ਤੁਹਾਡਾ ਧਿਆਨ ਹੋਰ ਕਿਤੇ ਹੈ ਤੁਹਾਨੂੰ ਪਤਾ ਹੀ ਨਹੀਂ ਲੱਗਣਾ ਇਹ ਪੰਕਤੀ ਨਿਕਲ ਜਾਣੀ ਹੈ। ਜਿਵੇਂ ਆਪਾਂ ਗੱਡੀ ਤੇ ਸਫ਼ਰ ਨਹੀਂ ਕਰਦੇ, ਜੇ ਧਿਆਨ ਨਹੀਂ ਹੈ ਤੁਹਾਨੂੰ ਪਤਾ ਹੀ ਨਹੀਂ ਲੱਗਣਾ ਕਿਹੜੀਆਂ ਕਿਹੜੀਆਂ ਚੀਜ਼ਾਂ ਆਪਾਂ ਸਫ਼ਰ ਦੇ ਵਿੱਚ ਲੰਘਾ ਹੀ ਦਿੱਤੀਆਂ। ਪਰ ਧਿਆਨ ਦੇਣਾ ਇਹ ਵੀ ਤੁਹਾਡਾ ਸਫ਼ਰ ਹੈ, ਸੁਖਮਨੀ ਸਾਹਿਬ ਦੀ ਬਾਣੀ ਚੌਵੀ ਅਸ਼ਟਪਦੀਆਂ ਦਾ ਸਫ਼ਰ ਹੈ। ਤੁਸੀਂ ਆਪਣੇ ਕੰਨਾਂ ਨਾਲ ਸੁਣੋ, ਸਿਮਰੋ ਸਿਮਰ ਸਿਮਰ ਸੁਖ ਪਾਵੋ। ਜੋ ਇਹ ਪੰਕਤੀ ਕੰਨਾਂ ਨਾਲ ਸੁਣੋਗੇ ਨਾ, ਤੁਹਾਨੂੰ ਥੋੜ੍ਹਾ ਥੋੜ੍ਹਾ ਧਿਆਨ ਜਾਊਗਾ ਤੁਹਾਡਾ। ਇਹ ਪ੍ਰੈਕਟਿਸ ਕਰੋ ਫਿਰ ਧਿਆਨ ਦੇਣ ਦੀ, ਯਾਰ ਮੈਂ ਕੀ ਪੜ੍ਹਦਾ ਪਿਆ।
ਇਹਨੂੰ ਸੁਣਨ ਦੀ ਕੋਸ਼ਿਸ਼ ਕਰੋ, ਮੇਨ ਟੀਚਾ ਆਪਣਾ ਬਣਾ ਕੇ ਰੱਖੋ। ਜਿੰਨੇ ਵੀ ਪੜ੍ਹਨ ਵਾਲੇ ਨੇ ਆਪਣੇ ਕੰਨਾਂ ਦੇ ਨਾਲ ਆਪਣੇ ਬੋਲਾਂ ਨੂੰ ਸੁਣੋ, ਸ਼ਬਦਾਂ ਨੂੰ ਸੁਣੋ ਕਿ ਮੈਂ ਕੀ ਪੜ੍ਹਦਾ ਪਿਆ, ਕਿਉਂਕਿ ਸ਼ਬਦਾਂ ਦੇ ਵਿੱਚ ਹੀ ਸਾਰਾ ਭੇਤ ਹੈ। ਸ਼ਬਦਾਂ ਮਾਹੇ ਵਖਾਣੀਏ ਵਿਰਲਾ ਤਾਂ ਬੂਝੈ ਕੋਏ। ਤੁਸੀਂ ਵਿਰਲਿਆਂ ਦੀ ਗਿਣਤੀ 'ਚ ਆਉਣਾ ਆ। ਪੜ੍ਹਨ ਵਾਲੇ ਬਹੁਤ ਨੇ, ਪੜ੍ਹਿਆ ਜਿੱਤੇ ਬਰਸ ਬਰਸ, ਪੜ੍ਹਿਆ ਜਿੱਤੇ ਮਾਸ, ਪੜ੍ਹਿਆ ਜਿੱਤੀ ਆਰਜਾ, ਪੜ੍ਹਿਆ ਜਿੱਤੇ ਸਾਸ, ਨਾਨਕ ਲੇਖੇ ਇੱਕ ਗੱਲ ਹੋਰ ਹਉਮੈ ਚਖਨਾ ਚਾਖ। ਪਾਠ ਪੜ੍ਹੇ ਨਾ ਬੂਝਈ ਭੇਖੀ ਭਰਮ ਭੁਲਾਏ। ਮਹਾਰਾਜ ਤੇ ਪਹਿਲਾਂ ਕਲੀਅਰ ਕਰਤਾ ਵੀ ਪੜ੍ਹਨ ਤੱਕ ਸੀਮਤ ਨਾ ਰਹਿ ਜਾਓ ਭਾਈ ਸਿਰਫ। ਇਹ ਦੂਸਰਾ ਸਟੈਪ ਹੈ ਪਿਆਰਿਓ। ਦੇਖੋ ਇਸ ਸਟੈਪ ਨੂੰ ਫੋਲੋ ਕਰ ਸਕਦੇ ਕਿ ਨਹੀਂ। ਜਿਨ੍ਹਾਂ ਨੇ ਨਹੀਂ ਪੜ੍ਹਿਆ ਉਹ ਪੜ੍ਹਨ, ਪਰ ਇੰਨਾ ਕੁ ਸਮਾਂ ਬਸ, ਕਿਉਂਕਿ ਇਸ ਤੋਂ ਗਾਂਹ ਜੇ ਤੁਸੀਂ ਹੋਰ ਪੜ੍ਹਨਾ ਸ਼ੁਰੂ ਕਰਤਾ ਨਾ, ਤੁਹਾਨੂੰ ਗੁਰਬਾਣੀ ਪੂਰੀ ਕੰਠ ਹੋ ਜਾਣੀ ਹੈ, ਤੁਹਾਡਾ ਧਿਆਨ ਦੇਣਾ ਔਖਾ ਹੋ ਜਾਣਾ ਹੈ। ਕਿਉਂਕਿ ਬਦੋ ਬਦੀ ਜਦੋਂ ਪੰਕਤੀਆਂ ਮੂੰਹ 'ਚ ਚੜ੍ਹੀਆਂ ਹੋਣ ਨਾ, ਬਦੋ ਬਦੀ ਉਹ ਨਿਕਲਦੀਆਂ ਜਾਂਦੀਆਂ ਨੇ ਆਪਣੇ ਆਪ ਹੀ, ਤੇ ਤੁਹਾਨੂੰ ਪਤਾ ਹੀ ਨਹੀਂ ਲੱਗਦਾ ਮੈਂ ਕੀ ਪੜ੍ਹ ਗਿਆ। ਜਦੋਂ ਤੇ ਆਪਾਂ ਨਵੀਂ ਨਵੀਂ ਬਾਣੀ ਪੜ੍ਹਨੀ ਸ਼ੁਰੂ ਕੀਤੀ ਹੈ, ਸਾਨੂੰ ਬਾਣੀ ਯਾਦ ਨਹੀਂ ਹੈ, ਤੁਹਾਨੂੰ ਧਿਆਨ ਨਾਲ ਹੀ ਬਾਣੀ ਪੜ੍ਹਨੀ ਪੈਣੀ ਹੈ। ਪਰ ਜਦੋਂ ਬਾਣੀ ਯਾਦ ਹੋ ਜਾਂਦੀ ਹੈ, ਕੰਠ ਹੋ ਜਾਂਦੀ ਹੈ, ਉਹਦੀ ਇੱਕ ਪ੍ਰੋਬਲਮ ਬੜੀ ਵੱਡੀ ਆ ਜਾਂਦੀ ਹੈ ਕਿ ਬਦੋ ਬਦੀ ਤੁਹਾਡਾ ਧਿਆਨ ਦੂਜੇ ਪਾਸੇ ਚੱਲ ਜਾਂਦਾ, ਕਿਉਂਕਿ ਤੁਹਾਨੂੰ ਸ਼ਬਦ ਯਾਦ ਨੇ, ਤੁਸੀਂ ਪੰਕਤੀਆਂ ਆਪਣੇ ਆਪ ਹੀ ਪੜ੍ਹੀ ਜਾਣੀਆਂ, ਤੁਹਾਨੂੰ ਪਤਾ ਹੀ ਉਦੋਂ ਲੱਗਣਾ ਜਦੋਂ ਨਾਨਕ ਇਹ ਗੁਣ ਨਾਮ ਸੁਖਮਨੀ ਪੜ੍ਹਦੇ ਨੇ ਤੁਸੀਂ, ਪਤਾ ਹੀ ਉਦੋਂ ਲੱਗਣਾ। ਤੇ ਜਿਨ੍ਹਾਂ ਨੂੰ ਕੰਠ ਹੈ ਉਹਨਾਂ ਅੱਧੇ ਪੌਣੇ ਘੰਟੇ ਦੇ ਵਿੱਚ ਸੁਖਮਨੀ ਸਾਹਿਬ ਖਤਮ ਕਰਕੇ ਉਹ ਕਰ ਦੇਣਾ। ਇਹ ਖਤਮ ਕਰਨ ਵਾਲੀ ਚੀਜ਼ ਤੇ ਹੈ ਨਹੀਂ ਪਿਆਰਿਓ। ਅਸਲ 'ਚ ਸੁਖਮਨੀ ਸਾਹਿਬ ਨੇ ਸਾਨੂੰ ਖਤਮ ਕਰਨਾ ਹੈ। ਆਪਾਂ ਤਾਂ ਕਹਿੰਦੇ ਹੁੰਦੇ ਪਾਠ ਨਾ ਮੁਕਾਓ, ਆਪਣੇ ਆਪ ਨੂੰ ਮੁਕਾਓ। ਸੁਖਮਨੀ ਸਾਹਿਬ ਦੀ ਬਾਣੀ ਮੁਕਾਉਣ ਵਾਲੀ ਚੀਜ਼ ਹੀ ਨਹੀਂ ਹੈਗੀ ਇਹ। ਕਾਹਤੋਂ ਮੁਕਾਉਣ ਨੂੰ ਫਿਰਦੇ ਹੋ? ਕੌਣ ਸਾਨੂੰ ਕਹਿੰਦਾ ਕਿ ਚੌਵੀ ਅਸ਼ਟਪਦੀਆਂ ਮੁਕਾਓ? ਤੁਸੀਂ ਇੱਕ ਮੁਕਾਓ ਲਓ, ਇੱਕ ਪੜ੍ਹ ਲਓ। ਪਰ ਹੁਣ ਜਿਹੜਾ ਮੇਰਾ ਦੂਸਰਾ, ਮੈਂ ਅੱਗੇ ਵੀ ਤੀਸਰਾ ਪੁਆਇੰਟ ਵੀ ਅਜੇ ਵਿਚਾਰਨਾ ਮੇਨ ਜਿਹੜਾ ਹੈ, ਹੁਣ ਜਦੋਂ ਤੁਸੀਂ ਧਿਆਨ ਦੇ ਕੇ ਪੜ੍ਹੋਗੇ, ਆਪਣੇ ਕੰਨਾਂ ਨਾਲ ਬਚਨ ਸੁਣੋਗੇ, ਇਹਦੇ ਵਿੱਚ ਕੀ ਹੋਏਗਾ ਪਿਆਰਿਓ? ਫਿਰ ਕੀ ਹੋਏਗਾ ਵੀ ਤੁਹਾਡੀ ਸੁਰਤ ਨੂੰ ਤੁਸੀਂ ਕਿਤੇ ਨਾ ਕਿਤੇ ਤੁਹਾਡੀ ਜਾ ਕੇ ਟਿਕੇਗੀ। ਹੁਣ ਕਿਵੇਂ ਟਿਕੇਗੀ, ਧਿਆਨ ਨਾਲ ਸੁਣਿਓ। ਮੰਨ ਲਓ ਤੁਸੀਂ ਸੁਖਮਨੀ ਸਾਹਿਬ ਦੀ ਬਾਣੀ ਨੂੰ ਧਿਆਨ ਨਾਲ ਹੁਣ ਸੁਣ ਕੇ ਪੜ੍ਹਦੇ ਹੋ। ਤੁਸੀਂ ਮੰਨ ਲਓ ਹਦਾਇਤ ਮੰਨ ਲਈ ਕਿ ਹਾਂ ਉਹਨਾਂ ਨੇ ਕਿਹਾ ਕਿ ਆਪਾਂ ਸੁਣ ਕੇ ਪੜ੍ਹਨੀ ਆ। ਤੁਸੀਂ ਸ਼ਬਦ ਪੜ੍ਹਿਆ, ਬਾਹਰ ਭੇਖ ਅੰਤਰ ਮਲ ਮਾਇਆ, ਛਪਛ ਨਾਹੀ ਕਛ ਕਰੈ ਛਪਾਇਆ, ਬਾਹਰ ਗਿਆਨ ਧਿਆਨ ਇਸ਼ਨਾਨ, ਅੰਤਰ ਵਿਆਪੇ ਲੋਭ ਸੁਆਨ। ਜਦੋਂ ਤੁਸੀਂ ਇਹ ਪੰਕਤੀ ਧਿਆਨ ਨਾਲ ਪੜ੍ਹੀ ਨਾ, ਹੁਣ ਕਈ ਜੀਵ ਕਹਿੰਦੇ ਅਰਥ ਕਿਵੇਂ ਕਰਨੇ ਆ, ਇਹ ਤਰੀਕਾ ਦੇਖਿਓ। ਜਦੋਂ ਤੁਸੀਂ ਇਹ ਪੰਕਤੀ ਪੜ੍ਹੀ, ਤੁਸੀਂ ਇੱਥੇ ਸ਼ਬਦ ਪੜ੍ਹਿਆ ਬਾਹਰ ਗਿਆਨ ਧਿਆਨ ਇਸ਼ਨਾਨ। ਹੁਣ ਜਿੱਥੇ ਆਹ ਇਸ਼ਨਾਨ ਸ਼ਬਦ ਆ ਗਿਆ, ਇਹ ਤੇ ਹਰ ਬੰਦੇ ਨੂੰ ਪਤਾ ਹੈ ਕਿ ਇਸ਼ਨਾਨ ਦਾ ਮਤਲਬ ਕੀ ਹੁੰਦਾ, ਨਹਾਉਣਾ। ਇੰਨਾ ਤੇ ਪਤਾ ਹੀ ਹੈ ਨਾ ਸਾਨੂੰ। ਨਹੀਂ ਬਾਣੀ ਦੇ ਅਰਥ ਹੁੰਦੇ, ਪੰਕਤੀ ਪਤਾ ਲੱਗ ਗਈ ਇਸ਼ਨਾਨ। ਇੱਥੇ ਰੁਕ ਜਾਓ। ਜਦੋਂ ਤੁਹਾਨੂੰ ਲੱਗਦਾ ਨਾ ਕਿ ਕੋਈ ਸ਼ਬਦ ਕਾਮਨ ਜਿਹਾ ਵਾ, ਤੁਹਾਨੂੰ ਇਹਦੇ ਅਰਥ ਪਤਾ ਨਹੀਂ, ਜਿਵੇਂ ਮੰਨ ਲਓ ਇਸ਼ਨਾਨ ਸ਼ਬਦ ਹੈ, ਇਸ਼ਨਾਨ ਸ਼ਬਦ ਦਾ ਤੁਹਾਨੂੰ ਅਰਥ ਪਤਾ ਹੈ ਕਿ ਇਹਨੂੰ ਨਹਾਉਣਾ ਕਹਿੰਦੇ ਆ, ਇੱਥੇ ਰੁਕ ਜਾਓ।
ਇੱਥੇ ਰੁਕ ਜਾਓ, ਇਹਨੂੰ ਦੇਖੋ ਵੀ ਇਹ ਕਿਹੜੇ ਅਸ਼ਟਪਦੀ ਪੜ੍ਹਦਾ ਪਿਆ ਮੈਂ ਜਾਂ ਪੜ੍ਹਦੀ ਪਈ ਆ, ਕਿਹੜਾ ਸ਼ਲੋਕ ਹੈ, ਕਿੰਨਵੇਂ ਪਦੇ ਤੇ ਸ਼ਬਦ ਲਿਖਿਆ। ਇਹ ਪੰਕਤੀ ਨੂੰ ਨੋਟ ਕਰ ਲਿਓ, ਇਹ ਸ਼ਬਦ ਨੂੰ ਨੋਟ ਕਰ ਲਿਓ। ਬਸ ਹੁਣ ਤੁਸੀਂ ਸੁਖਮਨੀ ਸਾਹਿਬ ਦੀ ਬਾਣੀ ਜਦੋਂ ਪੜ੍ਹ ਲੈਣੀ ਹੈ ਨਾ ਸਾਰੀ, ਫਿਰ ਇਹ ਪੰਕਤੀ ਤੇ ਦੁਬਾਰਾ ਆਓ ਟਾਈਮ ਕੱਢ ਕੇ, ਇਹਨੂੰ ਧਿਆਨ ਨਾਲ ਦੇਖੋ ਕਿ ਗੁਰੂ ਅਰਜਨ ਦੇਵ ਪਾਤਸ਼ਾਹ ਇੱਥੇ ਕੀ ਕਹਿ ਰਹੇ ਆ ਮੈਨੂੰ। ਫਿਰ ਹੋਰ ਪੂਰਾ ਗੌਰ ਨਾਲ ਦੇਖੋ। ਜਦੋਂ ਤੁਹਾਨੂੰ ਪਤਾ ਲੱਗ ਗਿਆ ਨਾ ਕਿ ਇੱਥੇ ਗੁਰੂ ਅਰਜਨ ਦੇਵ ਪਾਤਸ਼ਾਹ ਇਹ ਕਹਿ ਰਹੇ ਆ ਬਾਹਰ ਗਿਆਨ ਧਿਆਨ ਇਸ਼ਨਾਨ ਅੰਤਰ ਵਿਆਪੈ ਲੋਭ ਸੁਆਣ, ਤੁਹਾਨੂੰ ਪਤਾ ਲੱਗ ਜਾਣਾ ਵੀ ਇੱਥੇ ਅੰਤਰ ਤੇ ਬਾਹਰ ਦੀ ਕੋਈ ਗੱਲ ਹੋ ਰਹੀ ਹੈ। ਤੇ ਗੁਰੂ ਅਰਜਨ ਪਾਤਸ਼ਾਹ ਕਹਿ ਰਹੇ ਆ ਤੂੰ ਬਾਹਰੋਂ ਇਸ਼ਨਾਨ ਵੀ ਕਰਦਾ ਹੈ, ਬਾਹਰੋਂ ਗਿਆਨੀ ਧਿਆਨੀ ਵੀ ਬਣਿਆ, ਪਰ ਅੰਦਰ ਤੂੰ ਲੋਭ ਦੇ ਨਾਲ ਭਰਿਆ ਹੋਇਆ। ਤੇ ਫਿਰ ਤੁਸੀਂ ਇਹ ਚੀਜ਼ ਸੋਚਣੀ ਹੈ ਵੀ ਇਹ ਫਿਰ ਚੀਜ਼ ਤੁਸੀਂ ਆਪਣੇ ਆਪ ਤੇ ਲਾਗੂ ਕਰਕੇ ਦੇਖਣੀ ਉਸੇ ਵਕਤ। ਇਹਨੂੰ ਕਹਿੰਦੇ ਆ ਕਮਾਉਣਾ। ਪਹਿਲਾਂ ਅਸੀਂ ਮੈਂ ਤੁਹਾਨੂੰ ਤਾਂ ਹੀ ਬੇਨਤੀ ਕੀਤੀ ਪਹਿਲਾਂ ਪੜ੍ਹ ਲਓ, ਭਗਤ ਭੰਡਾਰ ਗੁਰਬਾਣੀ ਨਾਲ ਗਾਵਤ ਗਾ ਲਿਆ, ਫਿਰ ਸੁਣੋ ਵੀ ਕੀ ਗਾਉਂਦਾ ਪਿਆ ਮੈਂ, ਕਿਉਂਕਿ ਕਮਾਇਆ ਨਹੀਂ ਜਾਣਾ ਜੇ ਸੁਣਿਆ ਹੀ ਨਾ, ਤੁਹਾਨੂੰ ਪਤਾ ਹੀ ਨਹੀਂ ਲੱਗਣਾ ਕਮਾਉਣਾ ਕੀ ਹੈ ਜੇ ਪਤਾ ਹੀ ਨਹੀਂ ਕਮਾਉਣਾ ਹੈ ਕੀ ਹੈ। ਪਹਿਲਾਂ ਪਤਾ ਤੇ ਲੱਗੇ ਕਮਾਉਣਾ ਕੀ ਹੈ, ਪਰ ਜਦੋਂ ਤੁਸੀਂ ਸੁਣਿਆ ਤੁਹਾਡਾ ਧਿਆਨ ਆ ਗਿਆ ਵੀ ਇਹ ਕੀ ਆਇਆ, ਫਿਰ ਜਦੋਂ ਤੁਸੀਂ ਦੇਖਿਆ ਵੀ ਕੀ ਪੜ੍ਹਿਆ, ਫਿਰ ਕਮਾਵਤ ਨਿਹਾਲ, ਨਿਹਾਲ ਹੋਣਾ ਹੈ ਆਪਾਂ। ਗੁਰਬਾਣੀ ਸਾਨੂੰ ਨਿਹਾਲ ਕਰਦੀ ਕਿਵੇਂ, ਫਿਰ ਤੁਸੀਂ ਉਹਨੂੰ ਆਪਣੇ ਆਪ ਤੇ ਲਾਗੂ ਕਰੋ ਵੀ ਕਿਤੇ ਮੇਰੀ ਗੱਲ ਤੇ ਨਹੀਂ ਹੋ ਰਹੀ ਇੱਥੇ। ਇਸ਼ਨਾਨ ਸ਼ਬਦ ਆ ਗਿਆ ਨਾ, ਇਹ ਹੁੰਦਾ ਆ ਉਹਨਾਂ ਚੀਜ਼ਾਂ ਤੇ ਆਪਾਂ ਰੁਕ ਜਾਣਾ। ਇਹ ਕਿੰਨੀ ਵਾਰੀ ਸ਼ਬਦ ਪੜ੍ਹੇ ਆਪਾਂ ਰੋਜ਼। ਜਿਵੇਂ ਮੰਨ ਲਓ ਸੁਖਮਨੀ ਸਾਹਿਬ 'ਚ ਆਪਾਂ ਸ਼ਬਦ ਪੜ੍ਹਿਆ, ਕਰਨ ਨਾ ਸੁਣੈ ਕਾਹੂ ਕੀ ਨਿੰਦਾ, ਸਭ ਤੇ ਜਾਣੈ ਆਪਸ ਕੋ ਮੰਦਾ। ਕਰਨ ਨਾ ਸੁਣੈ ਕਾਹੂ ਕੀ ਨਿੰਦਾ। ਹੁਣ ਨਿੰਦਿਆ ਦਾ ਸਾਰਿਆਂ ਨੂੰ ਪਤਾ ਹੈ ਵੀ ਨਿੰਦਿਆ ਕੀ ਚੀਜ਼ ਹੁੰਦੀ ਹੈ। ਇਹਨੇ ਤੇ ਆਪਾਂ ਨੂੰ ਜਾਣ ਹੈ ਨਹੀਂ ਵੀ ਨਹੀਂ ਸਾਨੂੰ ਨਿੰਦਿਆ ਦਾ ਨਹੀਂ ਪਤਾ। ਜਿਉਂ ਸ਼ਬਦ ਆ ਗਿਆ ਨਿੰਦਾ, ਬਸ ਇੱਥੇ ਰੁਕ ਜਾਓ, ਕੋਈ ਲੋੜ ਨਹੀਂ ਹੈ ਪੂਰੀ ਪੰਕਤੀ ਦੇ ਅਰਥ ਕਰਨ ਦੀ। ਪਰ ਜਦੋਂ ਕਾਮਨ ਸ਼ਬਦ ਕੋਈ ਆ ਗਿਆ ਨਾ ਵੀ ਕੋਈ ਇਦਾਂ ਦਾ ਸ਼ਬਦ ਤੁਸੀਂ ਪੜ੍ਹਿਆ, ਧਿਆਨ ਦੇ ਕੇ ਪਹਿਲਾਂ ਪੜ੍ਹਨਾ ਆ, ਪਹਿਲਾਂ ਇਹ ਪ੍ਰੈਕਟਿਸ ਕਰਨੀ ਦੂਜੇ ਸਟੈਪ ਦੀ ਵੀ ਧਿਆਨ ਦੇ ਕੇ ਪੜ੍ਹੀਏ, ਤੇ ਬੜੇ ਤੁਹਾਨੂੰ ਇਦਾਂ ਦੇ ਸ਼ਬਦ ਮਿਲਣਗੇ। ਜਦੋਂ ਤੁਸੀਂ ਇਦਾਂ ਸ਼ਬਦ ਪੜ੍ਹਿਆ, ਪ੍ਰਭ ਕੀ ਆਗਿਆ ਆਤਮ ਹਿਤਾਵੈ ਜੀਵਨ ਮੁਕਤ ਸੋ ਕਹਾਵੇ, ਵੀ ਇੱਥੇ ਮੁਕਤ ਦੀ ਗੱਲ ਆ ਗਈ ਆ। ਮੁਕਤ ਦਾ ਮਤਲਬ ਕੀ, ਕਿਸ ਚੀਜ਼ ਤੋਂ ਮੁਕਤ ਹੋਣਾ ਹੈ? ਜਿਵੇਂ ਸ਼ਬਦ ਆ ਗਿਆ ਬਾਣੀ 'ਚ, ਦੁੱਖ ਸੁੱਖ ਪ੍ਰਭ ਦੇਵਨ ਹਾਰ ਅਵਰ ਤਿਆਗ ਤੂੰ ਤਿਸੈ ਚਿਤਾਰ। ਇੱਥੇ ਸ਼ਬਦ ਆ ਗਿਆ ਦੁੱਖ ਤੇ ਸੁੱਖ। ਦੁੱਖ ਸੁੱਖ ਦਾ ਤਾਂ ਸਾਰਿਆਂ ਨੂੰ ਪਤਾ ਹੈ ਵੀ ਇੱਥੇ ਦੁੱਖ ਸੁੱਖ ਦੀ ਗੱਲ ਹੋ ਰਹੀ ਹੈ, ਦੇਖੀਏ ਕੀ ਗੱਲ ਹੋ ਰਹੀ ਹੈ। ਇਹਨੂੰ ਪੰਕਤੀ ਨੂੰ ਨੋਟ ਕਰ ਲੈਣਾ, ਸੁਖਮਨੀ ਸਾਹਿਬ ਪੜ੍ਹ ਲਓ ਇੱਕ ਵਾਰੀ, ਫਿਰ ਇਹ ਪੰਕਤੀ ਤੇ ਦੁਬਾਰਾ ਆਓ, ਪਰ ਤਸੱਲੀ ਨਾਲ ਲਾਓ ਅੱਧਾ ਘੰਟਾ ਇਹਦੇ ਤੇ ਵੀ ਕੀ ਕਹਿ ਰਹੇ ਹੈ। ਫਿਰ ਇਹਦਾ ਤੁਸੀਂ ਅਰਥ ਕਰੋਗੇ ਨਾ, ਧਿਆਨ ਦੇ ਨਾਲ ਦੇਖੋਗੇ ਨਾ, ਦੁੱਖ ਸੁੱਖ ਪ੍ਰਭ ਦੇਵਨ ਹਾਰ, ਵੀ ਇੱਥੇ ਗੁਰੂ ਅਰਜਨ ਪਾਤਸ਼ਾਹ ਕਹਿ ਰਹੇ ਵੀ ਰੱਬ ਹੀ ਸਾਨੂੰ ਦੁੱਖ ਸੁੱਖ ਦਿੰਦਾ ਹੈ। ਅਬ ਤਿਸੇ ਦੁੱਖ ਸੁੱਖ ਪ੍ਰਭ ਦੇਵਨ ਹਾਰ ਤਿਸੇ ਤਿਆਗ ਤੂੰ ਅਵਰ ਤਿਆਗ ਤੂੰ ਤਿਸੈ ਚਿਤਾਰ। ਮੇਰੇ ਕੋਲ ਇਹੀ ਪੰਕਤੀ ਹੈ, ਸ਼ਾਇਦ ਮਾਫ ਕਰ ਦਿਓ ਜੇ ਗਲਤ ਹੋਵਾਂ ਮੈਂ। ਜੋ ਕਿਛ ਕਰੇ ਸੋਈ ਸੁਖ ਮਾਨ, ਭੂਲਾ ਕਾਹੇ ਫਿਰੇ ਜਾਣ। ਵੀ ਇੱਥੇ ਕਹਿਣਾ ਵੀ ਇੱਥੇ ਗੁਰੂ ਅਰਜਨ ਪਾਤਸ਼ਾਹ ਕਹਿ ਰਹੇ ਜੋ ਵੀ ਰੱਬ ਤੇਰੇ ਨਾਲ ਕਰ ਰਿਹਾ ਤੂੰ ਉਹਦਾ ਸੁੱਖ ਹੀ ਸੁੱਖ ਮਾਨ।
ਤੁਸੀਂ ਕਹਿਣਾ ਵੀ ਇਹ ਚੀਜ਼ ਮੈਨੂੰ ਕਹਿ ਰਹੇ, ਆਪਣੇ ਆਪ ਤੇ ਲਾਗੂ ਕਰਨੀ ਆ। ਜੇ ਤੇ ਤੁਸੀਂ ਇਹ ਚੀਜ਼ ਨੂੰ ਕਰ ਲੈਂਦੇ ਹੋ ਵੀ ਦੁੱਖ ਸੁੱਖ ਨੂੰ ਰੱਬ ਦੀ ਰਜ਼ਾ ਮੰਨ ਲੈਂਦੇ ਹੋ, ਫਿਰ ਤੇ ਇਹਦਾ ਮਤਲਬ ਕਿ ਤੁਸੀਂ ਸੁਖਮਨੀ ਸਾਹਿਬ ਕਮਾ ਰਹੇ ਹੋ। ਜੇ ਨਹੀਂ ਕਮਾ ਰਹੇ, ਫਿਰ ਉਹਨੂੰ ਹੁਣ ਢਾਲੋ ਆਪਣੇ ਆਪ ਨੂੰ, ਕਰੋ ਕੋਸ਼ਿਸ਼ ਹੁਣ ਵੀ ਦੁੱਖ ਸੁੱਖ ਜਿਹੜਾ ਉਹ ਰੱਬ ਦੀ ਦਾਤ ਹੈ। ਗੁਰੂ ਅਰਜਨ ਪਾਤਸ਼ਾਹ ਨੇ ਇੱਥੇ ਕਹਿ ਦਿੱਤਾ, ਹੁਣ ਮੈਂ ਕੋਸ਼ਿਸ਼ ਕਰਨੀ ਹੈ। ਗੁਰੂ ਅਰਜਨ ਪਾਤਸ਼ਾਹ ਦਾ ਜੋ ਬਚਨ ਸੁਣਿਆ ਮੈਂ, ਕਰਨ ਨਾ ਸੁਣੈ ਕਾਹੂ ਕੀ ਨਿੰਦਾ। ਨਿੰਦਾ ਸ਼ਬਦ ਸੁਣਿਆ, ਅਰਥ ਕੀਤੇ ਕੀ ਲਿਖਿਆ ਵੀ ਕੰਨਾਂ ਦੇ ਨਾਲ ਕਿਸੇ ਦੀ ਨਿੰਦਿਆ ਨਹੀਂ ਸੁਣਨੀ। ਹੁਣ ਦੇਖੋ ਤੁਸੀਂ ਆਪਣੇ ਆਪ ਮਨ 'ਚ ਸੋਚਣਾ ਹੈ ਵੀ ਮੈਂ ਕਿਸੇ ਦੀ ਨਿੰਦਿਆ ਨਹੀਂ ਸੁਣਨੀ ਹੁਣ। ਯਾਰ ਮੈਨੂੰ ਪੈਂਤੀ ਸਾਲ ਹੋ ਗਏ ਸੁਖਮਨੀ ਸਾਹਿਬ ਦੀ ਬਾਣੀ ਪੜ੍ਹਦਿਆਂ, ਮੇਰੇ ਕੋਲ ਗੁਰੂ ਅਰਜਨ ਪਾਤਸ਼ਾਹ ਇਹ ਮਾਲਕ ਨੇ ਲੇਖਾ ਮੰਗਣਾ ਸਾਡੇ ਕੋਲੋਂ ਵੀ ਤੂੰ ਤੇ ਪੜ੍ਹਦਾ ਸੀ, ਹੁਣ ਤੋਂ ਅੱਜ ਦੀ ਨਿੰਦਿਆ ਨਹੀਂ ਸੁਣਨੀ ਮੈਂ ਕਿਸੇ ਦੀ। ਇਹ ਮਤਲਬ ਹੁੰਦਾ ਵੀ ਤੁਸੀਂ ਕਮਾਉਣਾ ਸ਼ੁਰੂ ਕਰ ਦਿੱਤਾ ਬਾਣੀ ਨੂੰ। ਇਹ ਤੇ ਪਿਆਰਿਓ ਤੁਸੀਂ ਦਿਨਾਂ ਦੇ ਵਿੱਚ ਹੀ ਆਪਣੀ ਜ਼ਿੰਦਗੀ ਨੂੰ ਬਦਲ ਲੈਣਾ, ਕਿਉਂਕਿ ਤੁਹਾਡੀ ਜ਼ਿੰਦਗੀ ਸੁਖਮਨੀ ਸਾਹਿਬ ਦੀ ਬਾਣੀ ਦੇ ਹਿਸਾਬ ਨਾਲ ਢਲੇਗੀ, ਗੁਰੂ ਅਰਜਨ ਦੇਵ ਪਾਤਸ਼ਾਹ ਦੇ ਹਿਸਾਬ ਨਾਲ ਢਲੇਗੀ। ਤੇ ਵੇਖਣ ਵਾਲੇ ਬੰਦੇ ਨੂੰ ਪਤਾ ਲੱਗ ਜਾਣਾ ਵੀ ਇਹ ਭਾਈ ਇਹ ਕੋਈ ਰੱਬੀ ਰੂਹ ਹੈ। ਇਹ ਤੇ ਬਣਾਉਣ ਵਾਲਾ ਕੌਣ ਹੈ? ਸੁਖਮਨੀ ਸਾਹਿਬ। ਸੁਖਮਨੀ ਸਾਹਿਬ ਨੇ ਤੁਹਾਨੂੰ ਬਣਾਉਣਾ। ਫਿਰ ਸੁਖਮਨੀ ਸਾਹਿਬ ਦੇ ਤੁਹਾਡੇ ਜੀਵਨ ਨੂੰ ਖਤਮ ਕਰਨਾ ਜਿਹੜਾ ਤੁਸੀਂ ਆਪਣੇ ਤੌਰ ਤੇ ਬਣਾਇਆ, ਤੁਹਾਡਾ ਨਵਾਂ ਜੀਵਨ ਬਣੇਗਾ ਇੱਥੇ। ਇਹ ਤਿੰਨ ਸਟੈਪ ਨੇ ਪਿਆਰਿਓ। ਸੋ ਜਿਹੜੇ ਨਹੀਂ ਪੜ੍ਹਦੇ ਉਹ ਤੇ ਪਹਿਲਾਂ ਪੜ੍ਹੋ, ਜਿਹੜੇ ਪੜ੍ਹਦੇ ਪਏ ਆ ਉਹ ਹੁਣ ਧਿਆਨ ਦਿਓ, ਤੇ ਜਦੋਂ ਧਿਆਨ ਦੇਣਾ ਸ਼ੁਰੂ ਕਰ ਦਿੱਤਾ ਫਿਰ ਇਦਾਂ ਪੁਆਇੰਟਾਂ ਤੇ ਰੁਕਣਾ ਜੇ, ਇਹ ਗੱਲ ਯਾਦ ਰੱਖਿਓ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਇੰਨੇ ਅਣਜਾਣ ਨਹੀਂ ਆ। ਜਦੋਂ ਸ਼ਬਦ ਆ ਗਿਆ ਸੁਖ ਪਾਓ, ਬਸ ਇੱਥੇ ਰੁਕ ਜਾਓ ਵੀ ਇੱਥੇ ਸੁਖ ਪਾਓ ਦੀ ਗੱਲ ਆ ਗਈ ਹੈ, ਇਹ ਤੇ ਬਾਅਦ ਚ ਆਵਾਂਗਾ ਮੈਂ। ਸ਼ੁਰੂਆਤੀ ਪੰਕਤੀ ਹੈ, ਪਹਿਲੀ ਪੰਕਤੀ ਹੈ, ਆਰਾਮ ਨਾਲ ਆਉਣਾ ਫੇਰ ਮੈਂ ਇਹਦੇ ਉੱਤੇ। ਗਿਆਨ ਅੰਜਨ ਗੁਰ ਦੀਆ ਗਿਆਨ ਅੰਧੇਰ ਬਿਨਾਸ਼, ਵੀ ਇੱਥੇ ਗੁਰੂ ਅਰਜਨ ਪਾਤਸ਼ਾਹ ਨੇ ਅੰਜਨ ਦੀ ਗੱਲ ਕੀਤੀ। ਅੰਜਨ ਕਿਹਨੂੰ ਕਹਿੰਦੇ? ਸੁਰਮਾ। ਗੁਰੂ ਅਰਜਨ ਪਾਤਸ਼ਾਹ ਕਹਿੰਦੇ ਗਿਆਨ ਦਾ ਸੁਰਮਾ ਨੇਤਰਾਂ 'ਚ ਪਾ ਲਾ ਤੇ ਅਗਿਆਨਤਾ ਦਾ ਹਨੇਰਾ ਖਤਮ ਕਰ ਲੈ, ਤੇ ਉਹਦੀ ਕਿਰਪਾ ਨਾਲ ਹਰ ਕਿਰਪਾ ਤੇ ਸੰਤ ਭੇਟਿਆ ਨਾਨਕ ਮਨ ਪ੍ਰਗਾਸ। ਇਹ ਕਿਹੜਾ ਗਿਆਨ ਦਾ ਸੁਰਮਾ ਹੈ ਜਿਹਨੂੰ ਪਾ ਕੇ ਨੇਤਰਾਂ 'ਚ ਆਪਾਂ ਅਗਿਆਨਤਾ ਦਾ ਹਨੇਰਾ ਖਤਮ ਕਰ ਸਕਦੇ ਹਾਂ? ਇਹਨਾਂ ਚੀਜ਼ਾਂ ਨੂੰ ਵਿਚਾਰਾਂਗੇ ਆਪਾਂ ਫਿਰ, ਤੇ ਫਿਰ ਉਹਨੂੰ ਲਾਗੂ ਆਪਣੇ ਆਪ ਤੇ ਕਰਨਾ ਹੈ, ਕਿਸੇ ਹੋਰ ਤੇ ਨਹੀਂ ਲਾਗੂ ਕਰਨਾ, ਕਿਉਂਕਿ ਤੁਸੀਂ ਪੜ੍ਹ ਰਹੇ ਹੋ, ਤੁਹਾਡੇ ਵਾਸਤੇ, ਆਪਣੇ ਆਪ ਤੇ ਲਾਗੂ ਕਰੋ। ਵੈਸ਼ਨੋ ਸੋ ਜਿਸ ਉੱਪਰ ਸੋ ਪ੍ਰਸੰਨ, ਬਿਸਨ ਕੀ ਮਾਇਆ ਤੇ ਉਹ ਪਿੰਨ। ਵੀ ਇੱਥੇ ਵੈਸ਼ਨੋ ਸ਼ਬਦ ਆਇਆ, ਵੈਸ਼ਨੋ ਕਿਹਦੇ ਵਾਸਤੇ ਆਇਆ ਦੇਖੀਏ। ਜਿਉਂ ਹੀ ਇਦਾਂ ਤੁਸੀਂ ਧਿਆਨ ਦੇ ਦੇ ਕੇ ਪੜ੍ਹੋਗੇ ਨਾ, ਤੁਹਾਨੂੰ ਇਦਾਂ ਦੇ ਬੜੇ ਸ਼ਬਦ ਸੁਖਮਨੀ ਸਾਹਿਬ ਚ ਮਿਲੋ ਮਿਲਣਗੇ ਜਿਹੜੇ ਤੁਸੀਂ ਡੇਲੀ ਰੂਟੀਨ 'ਚ ਸ਼ਬਦ ਵਰਤਦੇ ਹੋ। ਬਸ ਜਦੋਂ ਇਦਾਂ ਦੇ ਸ਼ਬਦ ਤੁਹਾਨੂੰ ਮਿਲੇ, ਉਹਨਾਂ ਪੰਕਤੀਆਂ ਤੇ ਰੁਕ ਜਾਓ। ਤੁਸੀਂ ਆਖੋਗੇ ਲਾਭ ਕੀ ਮਿਲੇਗਾ? ਕਿਣਕਾ ਏਕ ਜਿਸ ਜੀਅ ਵਸਾਵੇ ਤਾ ਕੀ ਮਹਿਮਾ ਗਣੀ ਨਾ ਆਵੇ। ਗੁਰੂ ਅਰਜਨ ਪਾਤਸ਼ਾਹ ਤੇ ਇੱਥੋਂ ਤੱਕ ਕਹਿਤਾ ਵੀ ਕਿਣਕਾ ਮਾਤਰ ਵੀ ਵਸ ਗਿਆ ਨਾ ਤੇ ਜੀਵਨ ਬਦਲ ਜਾਣਾ ਹੈ। ਮੈਂ ਤੇ ਕਿੰਨੀਆਂ ਪੰਕਤੀਆਂ ਬੋਲਤੀਆਂ, ਇੱਕ ਤੇ ਹੀ ਰੁਕ ਜਿਓ ਤੁਸੀਂ।
ਤੇ ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਾਂ, ਸਾਰੀ ਜ਼ਿੰਦਗੀ 'ਚ ਸੁਖਮਨੀ ਸਾਹਿਬ ਦੀ ਇੱਕ ਪੰਕਤੀ ਵੀ ਕਮਾ ਲਓਗੇ ਨਾ ਤੇ ਜੀਵਨ ਸਫਲ ਹੋ ਜਾਏਗਾ ਤੁਹਾਡਾ। ਇਹ ਗੱਲ ਯਾਦ ਰੱਖਿਓ, ਸਾਰੀ ਜ਼ਿੰਦਗੀ 'ਚ ਇੱਕ ਸੁਖਮਨੀ ਸਾਹਿਬ ਦੀ ਪੰਕਤੀ ਰੋਜ਼ ਬਾਣੀ ਪੜ੍ਹਨ ਵਾਲਾ ਜੇ ਕਮਾ ਗਿਆ ਤੇ ਜੀਵਨ ਸਫਲ ਹੈ ਉਹਦਾ। ਹੁਣ ਤੁਸੀਂ ਇਹ ਚੀਜ਼ ਦੇਖ ਲਓ ਵੀ ਇਹ ਕੰਮ ਕਦੋਂ ਕਰਨਾ ਹੈ। ਉਹ ਤਿੰਨ ਹਦਾਇਤਾਂ ਜਿਹੜੀਆਂ ਦਿੱਤੀਆਂ ਸੀ ਉਹ ਕੰਮ ਕਰਨੇ ਛੱਡ ਦਿਓ ਤੇ ਜਿਹੜਾ ਕੰਮ ਤੁਹਾਨੂੰ ਦੱਸਿਆ ਇਸ ਤਰੀਕੇ ਨਾਲ ਬਾਣੀ ਪੜ੍ਹੋ। ਠੀਕ ਹੈ ਪਿਆਰਿਓ, ਜੀਵਨ ਸਫਲ ਹੈ, ਬਾਣੀ ਤੇ ਸਫਲ ਹੈ ਹੀ ਹੈ, ਜੀਵਨ ਸਫਲ ਹੋ ਜਾਏਗਾ ਤੁਹਾਡਾ। ਪੜ੍ਹਨਾ, ਜਿਹੜੇ ਨਹੀਂ ਪੜ੍ਹਦੇ ਥੋੜਾ ਸਮਾਂ ਪੜ੍ਹੋ ਉਹਨੂੰ, ਫਿਰ ਜੋ ਪੜ੍ਹਦੇ ਉਹਦੇ 'ਚ ਫਿਰ ਧਿਆਨ ਦੇਣਾ ਸ਼ੁਰੂ ਕਰੋ ਤੇ ਜੋ ਫਿਰ ਧਿਆਨ 'ਚ ਤੁਹਾਡੇ ਸਾਹਮਣੇ ਆ ਗਿਆ ਉਹਨੂੰ ਆਪਣੇ ਤੇ ਲਾਗੂ ਕਰਕੇ ਆਪਣੇ ਜੀਵਨ ਨੂੰ ਉਸ ਹਿਸਾਬ ਨਾਲ ਢਾਲਣਾ ਸ਼ੁਰੂ ਕਰ ਦਿਓ। ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਵੀ ਇੱਥੇ ਮਾਤ ਪਿਤਾ ਦਾ ਨਾਂ ਕਿਉਂ ਆਇਆ ਹੈ, ਇੱਥੇ ਕਿਉਂ ਮਾਂ ਪਿਓ ਸ਼ਬਦ ਵਰਤਿਆ, ਉਹਨੂੰ ਪੜ੍ਹਨਾ ਹੈ ਫਿਰ ਪੰਕਤੀ ਨੂੰ ਧਿਆਨ ਨਾਲ ਵੀ ਕਿਤੇ ਮੇਰੇ ਮਾਂ ਪਿਓ ਦੀ ਗੱਲ ਤੇ ਨਹੀਂ ਹੋ ਰਹੀ, ਕਾਹਦੇ ਵਾਸਤੇ ਹੋ ਰਹੀ। ਇੱਥੇ ਮਹਾਰਾਜ ਕਹਿੰਦੇ ਜਿੱਥੇ ਮਾਂ ਪਿਓ ਨੇ ਸਹਾਇਤਾ ਨਹੀਂ ਕਰਨੀ, ਜਿੱਥੇ ਭੈਣ ਭਰਾਵਾਂ ਨੇ ਸਹਾਇਤਾ ਨਹੀਂ ਕਰਨੀ, ਉੱਥੇ ਪ੍ਰਭੂ ਦਾ ਨਾਮ ਤੇਰੀ ਸਹਾਇਤਾ ਕਰੇਗਾ। ਫਿਰ ਆਪਣੇ ਆਪ ਨੂੰ ਪੁੱਛਣਾ ਕੀ ਨਾਮ ਮੈਂ ਧਿਆਉਂਦਾ ਰੋਜ਼ ਜ਼ਿੰਦਗੀ 'ਚ। ਜਿਸ ਵਖਰ ਕੋ ਲੈਣ ਤੂੰ ਆਇਆ, ਲੈਣ ਤੂੰ ਆਇਆ, ਇਹ ਤੇ ਸ਼ਬਦ ਆਇਆ ਵੀ ਕੀ ਲੈਣ ਆਇਆ। ਉਹ ਘੱਟੋ ਘੱਟ ਇਹਨਾਂ ਤੇ ਪਤਾ ਹੋਵੇ ਵੀ ਆਪਾਂ ਕਰਨ ਕੀ ਆਏ ਆ। ਸੁਖਮਨੀ ਸਾਹਿਬ ਪੜ੍ਹਨ ਵਾਲਾ ਬੰਦਾ ਇੱਥੇ ਵਿਚਾਰੇ, ਇਹ ਤੇ ਬੜਾ ਵੱਡਾ ਖਜ਼ਾਨਾ ਹੈ। ਤੇ ਪਿਆਰੇ ਮੈਂ ਵੀਡੀਓ ਹੁਣ ਲੰਬੀ ਕਰਨ ਲੱਗਾ ਤੇ ਇੱਥੇ ਦੋ ਤਿੰਨ ਘੰਟੇ ਲੱਗ ਜਾਣੇ ਆ, ਉਸ ਤੋਂ ਵੀ ਇਹ ਤੇ ਬੜਾ ਵੱਡਾ ਖਜ਼ਾਨਾ ਹੈ ਪਿਆਰੇ, ਉਹ ਸਮੁੰਦਰ ਹੈ ਬੜਾ ਵੱਡਾ। ਸੋ ਇਸ ਤਰੀਕੇ ਨਾਲ ਪੜ੍ਹੋ। ਜੇ ਤੇ ਬਾਣੀ ਚੋਂ ਕੁਝ ਲੈਣਾ ਹੈ, ਜੇ ਤੇ ਸੁਖਮਨੀ ਸਾਹਿਬ ਦੇ ਹਿਸਾਬ ਨਾਲ ਜੀਵਨ ਜਾਚ ਸਿੱਖਣੀ ਹੈ, ਕੁਝ ਬਣਾਉਣਾ ਚਾਹੁੰਦੇ ਆਪਣੇ ਜੀਵਨ ਦਾ, ਘਰ ਬਾਰ ਸਭ ਕੁਝ ਪਿਆਰੇ ਹੋਏ ਤੇ ਬਣਾਉਂਦੇ ਉਮਰ ਨਿਕਲ ਜਾਂਦੀ ਹੈ। ਜੇ ਆਪਣੇ ਵਾਸਤੇ ਕੁਝ ਬਣਾਉਣਾ ਚਾਹੁੰਦੇ ਹੋ ਤੇ ਇਸ ਹਿਸਾਬ ਨਾਲ ਸੁਖਮਨੀ ਸਾਹਿਬ ਦੀ ਬਾਣੀ ਪੜ੍ਹੋ। ਤੇ ਇਸ ਤੋਂ ਅੱਗੇ ਫਿਰ ਸਾਡਾ ਧਿਆਨ ਮਾਰਗ ਆ ਜਾਂਦਾ ਹੈ। ਪੂਰੇ ਗੁਰ ਕਾ ਸੁਣ ਉਪਦੇਸ਼, ਪਾਰ ਬ੍ਰਹਮ ਨਿਕਟ ਕਰ ਪੇਖ, ਕਿ ਕਿਵੇਂ ਪਰਮੇਸ਼ਰ ਨੂੰ ਨੇੜੇ ਦੇਖਣਾ ਹੈ। ਉਹਦੇ ਵਾਸਤੇ ਆਪਾਂ ਅੱਗੇ ਵੀ ਵੀਡੀਓ ਬਣਾ ਕੇ ਤੁਹਾਨੂੰ ਧਿਆਨ ਮਾਰਗ ਬਾਰੇ ਦੱਸਦੇ ਹਾਂ, ਉਹ ਤੁਸੀਂ ਲਾਹਾ ਲੈ ਸਕਦੇ ਹੋ। ਸੋ ਇਸ ਕਰਕੇ ਜੇ ਅਜੇ ਵੀ ਕੋਈ ਸਵਾਲ ਮਨ 'ਚ ਕੋਈ ਡਾਊਟ ਹੋਵੇ, ਤੁਹਾਡੀ ਸਕਰੀਨ ਤੇ ਨੰਬਰ ਚੱਲ ਰਿਹਾ, ਉਸ ਤੇ ਤੁਸੀਂ WhatsApp ਤੇ ਮੈਸੇਜ ਕਰਕੇ ਕੁਝ ਵੀ ਤੁਹਾਡਾ ਸਵਾਲ ਹੋਵੇ, ਕੋਈ ਜਾਣਕਾਰੀ ਲੈਣੀ ਹੋਵੇ, ਤੁਸੀਂ ਲੈ ਸਕਦੇ ਹੋ, ਪੁੱਛ ਸਕਦੇ ਹੋ, ਮੈਸੇਜ ਕਰ ਦਿਓ, ਤੁਹਾਨੂੰ ਜਵਾਬ ਦੇ ਦਿੱਤਾ ਜਾਏਗਾ। ਸੋ ਇਹ ਤਰੀਕਾ ਪਿਆਰਿਓ, ਇਸ ਤਰੀਕੇ ਨਾਲ ਚੱਲੋਗੇ ਤੇ ਮਹਾਰਾਜ ਜ਼ਰੂਰ ਕਿਰਪਾ ਕਰਨਗੇ। ਸੋ ਫੇਰ ਕਿਸੇ ਵੀਡੀਓ 'ਚ ਆਪਾਂ ਹੋਰ ਸੁਖਮਨੀ ਸਾਹਿਬ ਨੂੰ, ਸੁਖਮਨੀ ਸਾਹਿਬ ਦੇ ਖਜ਼ਾਨੇ ਨੂੰ ਹੋਰ ਖੋਲ੍ਹਣ ਦੀ ਕੋਸ਼ਿਸ਼ ਕਰਾਂਗੇ। ਇੰਨੀ ਕੁ ਵਿਚਾਰ ਕਰਦੇ ਅਨੇਕਾਂ ਭੁੱਲਾਂ ਹੋ ਜਾਂਦੀਆਂ। ਆਪ ਸੰਗਤ ਸਤਿਗੁਰੂ ਜੀ ਬਖਸ਼ਣ ਯੋਗ ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।